ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ। ਅੱਜ ਮੈਂ ਸ਼ੇਰਪੁਰ ਕਲਾਂ ਬੈਠਾ, ਜਗਰਾਵਾਂ ਤੋਂ 3, 3.5 ਕਿਲੋਮੀਟਰ ਪੈਂਦਾ ਹੈਗਾ। ਇਹ ਲੁਧਿਆਣੇ ਜ਼ਿਲ੍ਹੇ ਦਾ ਆਖਰੀ ਪਿੰਡਾਂ ਨਾਲ ਹੈ ਤੇ ਮੋਗੇ ਨਾਲ ਲੱਗਦਾ। ਇੱਥੋਂ ਦੇ ਨੌਜਵਾਨ ਰਸਪਿੰਦਰ ਸਿੰਘ ਨਾਲ ਮੁਲਾਕਾਤ ਕਰਾਵਾਂਗੇ, ਜਿਹੜਾ 12 ਸਾਲਾਂ ਤੋਂ ਕੁਦਰਤੀ ਖੇਤੀ ਨਾਲ ਜੁੜਿਆ। ਕੁਦਰਤੀ ਖੇਤੀ ਦੇ ਨਾਲ ਨਾਲ ਮਿਲਟਸ, ਮੂਲ ਅਨਾਜਾਂ ਦੀ ਖੇਤੀ ਕਰਦਾ ਹੈ। 12 ਸਾਲ ਉਹ ਵਕਫਾ ਹੈ, ਮੈਂ ਅਕਸਰ ਆਖਦਾ ਹੁੰਦਾ ਕਿ ਪੌਂ 12, ਰੂੜੀ ਦੀ ਵੀ 12 ਸਾਲਾਂ ਬਾਅਦ ਸੁਣੀ ਜਾਂਦੀ ਹੈ। ਇੱਕ ਬਹੁਤ ਮਸ਼ਹੂਰ ਹੈ ਕਿ 12 ਸਾਲ ਰਾਂਝੇ ਨੇ ਵੀ ਮੱਝਾਂ ਚਾਰੀਆਂ। ਮੈਨੂੰ ਇਹ ਲੱਗਦਾ ਹੁੰਦਾ ਕਿ ਮਿਹਨਤ ਦਾ ਪੀਰੀਅਡ ਹੈ, ਇੱਕ ਸਿੱਖਣ ਦਾ ਪੀਰੀਅਡ ਹੈ। ਘੜੀ ਦੀਆਂ ਵੀ 12 ਖਾਨੇ ਹੈ, ਤਾਂ ਬੜਾ ਕੁਝ 12 12 ਹੈ। ਇਹਨਾਂ 12 ਸਾਲਾਂ 'ਚ ਰਸਪਿੰਦਰ ਸਿੰਘ ਨੇ ਕੀ ਸਿੱਖਿਆ? ਇਹ ਖੇਤੀ ਬਹੁਤ ਨਾਲ ਰੱਖ ਕੇ ਕਰਨ ਵਾਲੀ ਖੇਤੀ ਹੈ। ਖੇਤੀ ਤੋਂ ਵਧੀਆ ਸਾਡੇ ਪੁਰਖੇ ਆਖਦੇ ਆ ਵੀ ਜਿਹੜੀ ਖੇਤੀ ਹੈ ਉੱਤਮ ਹੈ। ਕਿਵੇਂ ਉੱਤਮ ਹੈ? ਤੇ ਮਿਲਟਸ ਦੀ ਖੇਤੀ ਦਾ ਪੰਜਾਬ 'ਚ ਕੀ ਸਕੋਪ ਹੈ? ਆਰਗੈਨਿਕ ਖੇਤੀ ਦਾ ਜਾਂ ਕੁਦਰਤੀ ਖੇਤੀ ਦਾ ਕੀ ਸਕੋਪ ਹੈ? ਨੌਜਵਾਨ ਪੀੜ੍ਹੀ ਜਿਹੜੀ ਜਾਣਾ ਚਾਹੁੰਦੀ ਹੈ ਬਾਹਰ ਅੰਦਰ, ਕੁਦਰਤੀ ਖੇਤੀ ਨਾਲ ਕਿਵੇਂ ਜੁੜ ਸਕਦੇ? ਕਿਉਂਕਿ ਖੁਦ ਇਹ ਮਾਸਟਰ ਡਿਗਰੀ ਕਰਕੇ ਇੱਧਰ ਨੂੰ ਆਏ ਇੰਜੀਨੀਅਰਿੰਗ ਦੇ ਵਿੱਚੋਂ। ਸੋ ਸਾਰੀਆਂ ਗੱਲਾਂ ਜਾਣਦੇ ਹਾਂ, ਸਭ ਤੋਂ ਪਹਿਲਾਂ ਕਰਦੇ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ?
ਬਹੁਤ ਵਧੀਆ ਜੀ।
ਤੁਸੀਂ ਪਹਿਲਾਂ ਤਾਂ ਮੈਂ ਤੁਹਾਡੇ ਪਿੰਡ ਸ਼ੇਰਪੁਰੇ, ਸ਼ੇਰਪੁਰਾ ਹੀ ਕਹਿ ਦਿੰਦੇ ਸ਼ੇਰਪੁਰ ਕਲਾਂ ਹੈ ਜਗਰਾਵਾਂ ਦੇ ਨਾਲ ਪਿੰਡ ਹੈ।
ਜੀ ਜੀ। ਜੀ। ਬਿਲਕੁਲ।
ਇਸ ਪਿੰਡ ਬਾਰੇ ਜਾਣਕਾਰੀ ਦਿਓ ਤੇ ਆਪਦੀ ਕਿੱਡਾ ਕੁ ਪਿੰਡ ਹੈ ਤੇ ਤੁਹਾਡੀ ਐਜੂਕੇਸ਼ਨ ਕਿੱਥੋਂ ਦੀ ਹੈ?
ਹਾਂਜੀ, ਇਹ ਸਾਡਾ ਪਿੰਡ ਜੀ ਲੁਧਿਆਣੇ ਜ਼ਿਲ੍ਹੇ ਦਾ ਲਗਭਗ ਅਖੀਰਲੇ ਪਿੰਡਾਂ ਚੋਂ ਆਉਂਦਾ ਜੀ। ਇਹ ਤੋਂ ਬਾਅਦ ਚ ਮੋਗਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ, ਜਗਰਾਉਂ ਤਹਿਸੀਲ ਆ ਸਾਡੀ। ਤੇ ਸਾਡੇ ਪਿੰਡ ਦੀ 3500 ਵੋਟ ਆ ਜੀ। ਕਾਫੀ ਵੱਡਾ ਪਿੰਡ ਆ। ਤੇ ਮੇਰੀ ਐਜੂਕੇਸ਼ਨ ਜੀ, ਮੈਂ ਇੰਜੀਨੀਅਰਿੰਗ ਕੀਤੀ ਹੈ, M.Tech ਕੀਤੀ ਹੈ PAU ਤੋਂ, ਪਹਿਲਾਂ B.Tech ਕੀਤੀ GNE college ਤੋਂ।
ਇੱਕ ਇੰਜੀਨੀਅਰ ਖੇਤੀ ਕਿਉਂ ਕਰਨ ਲੱਗ ਗਿਆ? ਉਹ ਵੀ ਜਦੋਂ ਤੁਸੀਂ PAU ਤੋਂ M.Tech ਕੀਤੀ ਹੈ।
ਜੀ।
PAU ਦੇ ਹਿਸਾਬ ਨਾਲ ਚੱਲਣਾ ਸੀ ਜੇ ਖੇਤੀ ਕਰਨੀ ਸੀ ਜਾਂ ਕੋਈ ਨੌਕਰੀ ਕਰਨੀ ਸੀ।
ਜੀ। ਜੀ।
ਕੁਦਰਤੀ ਖੇਤੀ ਕਿਉਂ ਕਰਨ ਲੱਗ ਗਏ?
ਅਸਲ ਮੇਂ ਐਂ ਸੀ ਜੀ, ਮੈਂ ਤਾਂ ਜਿਵੇਂ B.Tech ਦੇ ਦੌਰਾਨ ਹੀ ਦੂਜੇ ਸਾਲ 'ਚ ਮੈਨੂੰ ਲੱਗਿਆ ਕਿ ਜਿਹੜੀ ਮੇਰੀ ਮਕੈਨੀਕਲ ਇੰਜੀਨੀਅਰਿੰਗ ਵਾਲੀ ਪੜ੍ਹਾਈ ਸੀ ਵੀ ਉਹ 'ਚ ਮੈਂ ਫਿੱਟ ਨਹੀਂ ਬੈਠਦਾ।
ਕਿਉਂ?
ਕਿਉਂਕਿ ਉਹ 'ਚ ਮੇਰਾ ਇੰਟਰਸਟ ਵੀ ਨਹੀਂ ਸੀ ਤੇ ਮੈਨੂੰ ਲੱਗਿਆ ਕਿ ਜਦੋਂ ਸਾਡਾ ਸਰ ਸਾਨੂੰ ਪੜ੍ਹਾ ਰਹੇ ਸੀਗੇ ਜੀ ਫਰਨੈਸ ਸੈਕੰਡ ਈਅਰ 'ਚ, ਤਾਂ ਮੇਰੇ ਸਾਰਾ ਉੱਪਰ ਦੀ ਲੰਘ ਗਿਆ। ਮੇਰੇ ਨਾਲ ਜਿਹੜਾ ਮੁੰਡਾ ਬੈਠਾ ਸੀ ਉਹ ਸਾਰੇ ਜਵਾਬ ਉਹਦੇ ਦੇ ਰਿਹਾ ਸੀ। ਉਹਨੂੰ ਮੈਂ ਬਾਅਦ 'ਚ ਪੁੱਛਿਆ ਵੀ ਤੂੰ ਪਹਿਲਾਂ ਕਿਵੇਂ ਪੜ੍ਹ ਲਿਆ ਇਹ ਫਰਨੈਸ ਬਾਰੇ? ਉਹ ਕਹਿੰਦਾ ਵੀ ਸਾਡੇ ਤਾਂ ਇਹ ਘਰੇ ਲੱਗੀ ਹੋਈ ਹੈ, ਅਸੀਂ ਛੋਟੇ ਹੁੰਦੇ ਤੋਂ ਦੇਖਦੇ ਆਏ ਹਾਂ।
ਮੈਨੂੰ ਉਦੋਂ ਮਹਿਸੂਸ ਹੋਇਆ ਵੀ ਜੇ ਕਿਤੇ ਮੈਂ ਵੀ ਖੇਤੀਬਾੜੀ ਵਾਲੀ ਕੋਈ ਪੜ੍ਹਾਈ ਕਰਦਾ ਤਾਂ ਮੈਂ ਵੀ ਅੱਜ ਐਂ ਜਵਾਬ ਦੇਣੇ ਸੀ।
ਹੂੰ
ਤੇ ਚਲੋ B.Tech ਮੈਂ ਜਿਵੇਂ ਤਿਵੇਂ ਕਰ ਲਈ ਜੀ, ਬਟ ਮੇਰੇ ਉਦੋਂ ਹੀ ਮਨ 'ਚ ਸੀ ਕਿ ਜੇ ਮੈਂ ਪੜ੍ਹਾਈ ਅੱਗੇ ਕਿਤੇ ਕਰਨੀ ਹੋਈ ਤਾਂ ਮੈਂ ਐਗਰੀਕਲਚਰ ਦੀ ਹੀ ਕਰੂੰਗਾ।
ਹੂੰ
ਪਰ ਮੈਨੂੰ ਉਦੋਂ ਪਤਾ ਨਹੀਂ ਸੀ ਵੀ ਮੈਨੂੰ ਐਂ ਲੱਗਦਾ ਸੀ ਮੈਂ ਹੁਣ ਇੱਕ ਵਾਰ ਮਕੈਨੀਕਲ ਲਾਈਨ 'ਚ ਪੈ ਗਿਆ ਤੇ ਮੈਂ ਹੁਣ ਐਗਰੀਕਲਚਰ 'ਚ ਕਿਵੇਂ ਪਊਂਗਾ, ਐਗਰੀਕਲਚਰ 'ਚ ਕਿਵੇਂ ਜਾਊਂਗਾ, ਕੋਈ ਐਸੀ ਫੀਲਡ ਹੋਣੀ ਨਹੀਂ। ਮੈਂ B.Tech ਤੋਂ ਬਾਅਦ ਇੱਕ ਸਾਲ ਖੇਤੀ ਕੀਤੀ, ਪੜ੍ਹਾਈ ਛੱਡਤੀ, ਖੇਤੀ ਕੀਤੀ ਆਪਦੇ ਫਾਦਰ ਸਾਹਿਬ ਦੇ ਨਾਲ, ਕੈਮੀਕਲ ਖੇਤੀ ਹੀ ਕਰੀ। ਪਰ ਉਹ 'ਚ ਵੀ ਮੈਨੂੰ ਮਜ਼ਾ ਨਹੀਂ ਆਇਆ ਜੀ, ਕਿਉਂਕਿ ਉਹ ਝੋਨਾ ਲੱਗਿਆ ਹੋਇਆ ਸੀ, ਨੱਕੇ ਛੱਡ ਕੇ ਆਪਾਂ ਵਿਹਲੇ ਆ ਜੀ, ਉਹ 'ਚ ਕੁਛ ਇੰਨਾ ਕਰਨ ਨੂੰ ਨਹੀਂ ਹੁੰਦਾ। ਉਹਦੇ ਦੌਰਾਨ ਹੀ PAU ਦੇ ਵਿੱਚ M.Tech ਦੇ ਦਾਖਲੇ ਨਿਕਲੇ ਤਾਂ ਮੈਨੂੰ ਜਾ ਕੇ ਯੂਨੀਵਰਸਿਟੀ ਦਾ ਮਾਹੌਲ ਬੜਾ ਵਧੀਆ ਲੱਗਿਆ। ਮੈਂ ਵੈਸੇ ਹੀ ਗਿਆ ਸੀ ਉਦੋਂ ਗੇੜਾ ਮਾਰਨ, ਪਰ ਮੈਨੂੰ ਲੱਗਿਆ ਵੀ ਇੱਥੇ ਮੈਨੂੰ ਐਡਮਿਸ਼ਨ ਮਿਲ ਜੇ। 6 ਸੀਟਾਂ ਸੀਗੀਆਂ ਕੁੱਲ ਹੀ, ਤੇ ਮੇਰੇ ਨੰਬਰ ਵੀ ਠੀਕ ਠਾਕ ਹੀ ਸੀ।
ਹੂੰ
ਪ੍ਰਾਈਵੇਟ ਕਾਲਜਾਂ ਵਾਲੇ ਜਿਹੜੇ ਸੀ ਉਹਨਾਂ ਜ਼ਿਆਦਾ ਨੰਬਰ ਸੀ, ਮੇਰੇ ਘੱਟ ਸੀ, ਪਰ ਮੈਨੂੰ ਐਡਮਿਸ਼ਨ ਮਿਲ ਗਈ ਸੀ ਉੱਥੇ।
ਹੂੰ ਹੂੰ।
ਇੱਦਾਂ ਫਿਰ ਸਫ਼ਰ ਸ਼ੁਰੂ ਹੋਇਆ ਖੇਤੀ ਦੇ ਨਾਲ। ਜਿਵੇਂ ਉਹ ਕੁਦਰਤ ਨੇ ਬਣਾਇਆ ਹੁੰਦਾ ਜੀ ਵੀ ਖੇਤੀ ਕਿਤੇ ਨਾ ਕਿਤੇ ਮੇਰਾ ਲਿੰਕ ਸੀ,
ਮਿਲਟਸ ਵਾਲੀ ਖੇਤੀ ਵੱਲ ਕਿਉਂ ਜੁੜ ਗਈ? ਮਿਲਟਸ ਜਿਹੜੇ ਮੂਲ ਅਨਾਜ ਜਾਂ ਰਾਗੀ, ਕੋਦਰਾ, ਬਾਜਰਾ।
ਕਿਤੇ ਨਾ ਕਿਤੇ ਨਾ ਜੀ ਹੈਲਥ ਕੌਂਸ਼ੀਅਸ ਵੀ ਸੀ, ਤੇ ਕੁਦਰਤੀ ਖੇਤੀ ਵਾਲੇ ਆਉਣ ਦਾ ਮੇਰਾ ਕਾਰਨ ਵੀ ਇਹ ਸੀ ਵੀ ਸਾਡੀ ਖੁਰਾਕ ਸਹੀ ਨਹੀਂ ਹੈ।
ਓਕੇ।
ਕਿਤੇ ਨਾ ਕਿਤੇ ਕੁਛ ਹੈਲਥ ਇਸ਼ੂ ਸੀ ਜਿਹੜੇ, ਉਹਨਾਂ ਦਾ ਲੱਗਿਆ ਵੀ ਜਿਹੜਾ ਮੂਲ ਕਾਰਨ ਆ ਵੀ ਸਾਡੀ ਖੁਰਾਕ ਗਲਤ ਆ, ਖੁਰਾਕ ਦੇ ਵਿੱਚ ਕੈਮੀਕਲਸ ਨੇ ਜਿਹੜੇ ਉਹ ਗੜਬੜ ਕਰਦੇ ਆ, ਇਹ ਮਨ ਦੇ ਵਿੱਚ ਸਮਝ ਬੈਠੀ।
ਹੂੰ।
ਉਹਦੇ ਅਕੋਰਡਿੰਗਲੀ ਪਹਿਲਾਂ ਆਪਦੀ ਕਣਕ, ਜੋ ਕਣਕ ਆਪਾਂ ਖਾਂਦੇ ਸੀ, ਉਹਨੂੰ ਜ਼ਹਿਰ ਮੁਕਤ ਕੀਤਾ।
ਕਿਵੇਂ ਟ੍ਰੇਨਿੰਗ ਲਈ ਕਿਸੇ ਤੋਂ, ਕੁਛ ਕਿੱਥੋਂ ਪਿਆ?
ਪੁੱਛ ਪਿਆ ਜੀ, ਸਹੀ ਦੱਸਾਂ ਤਾਂ ਮੈਂ ਨਾ ਇੰਟਰਨੈਟ 'ਤੇ ਸੁਣਨਾ ਸ਼ੁਰੂ ਕੀਤਾ ਇਹਦੇ ਬਾਰੇ, ਸਿਹਤ ਬਾਰੇ, ਤੇ ਉੱਥੇ ਦੇਖਿਆ ਵੀ ਖੇਤੀ ਸਾਨੂੰ ਦੂਜੀ ਕਰਨੀ ਚਾਹੀਦੀ ਹੈ।
ਹੂੰ
ਮੈਂ ਇੰਟਰਨੈਟ 'ਤੇ ਸਰਚ ਕੀਤੀ ਆਰਗੈਨਿਕ ਫਾਰਮਿੰਗ ਪੰਜਾਬ 'ਚ ਕਰਕੇ, ਤਾਂ ਮੈਨੂੰ ਖੇਤੀ ਵਿਰਾਸਤ ਮਿਸ਼ਨ ਦਾ ਲਿੰਕ ਮਿਲਿਆ।
ਹੂੰ
ਤਾਂ ਮੈਂ ਖੇਤੀ ਵਿਰਾਸਤ ਮਿਸ਼ਨ ਦਫ਼ਤਰ ਫੋਨ ਕਰਿਆ ਤੇ ਇੱਕ ਵਰਕਸ਼ਾਪ ਸੀ ਦਸੰਬਰ ਦੇ ਮਹੀਨੇ 'ਚ, ਉਹ 3 ਦਿਨਾਂ ਦੀ ਵਰਕਸ਼ਾਪ ਸੀ।
ਹੂੰ
ਮੈਂ ਇੱਥੇ ਬੱਸ ਬੈਠਾ ਜੀ, ਜੈਤੋ 'ਚ ਵਰਕਸ਼ਾਪ ਸੀ, ਮੈਂ ਇੱਕ ਦਿਨ ਦੀ ਵਰਕਸ਼ਾਪ ਅਟੈਂਡ ਕੀਤੀ।
ਹੂੰ।
ਬਸ ਉਹ ਇੱਕ ਦਿਨ ਦੀ ਵਰਕਸ਼ਾਪ ਨੇ ਹੀ ਜਾਗ ਲੱਗ ਗਿਆ ਮੈਨੂੰ ਇੰਨਾ।
ਜਾਗ ਲੱਗ ਗਿਆ।
ਉੱਥੇ ਜਾ ਕੇ ਜਿਹੜੇ ਲੋਕ ਆਏ ਮੈਨੂੰ ਆਪਣੇ ਆਪਣੇ ਲੱਗੇ ਸਾਰੇ, ਸਾਰੇ ਜਾਣੇ ਜਿਹੜੇ ਸੀ।
ਹਾਏ ਹਾਏ। ਅੱਛਾ, ਚਲੋ ਅਪਰੂਵਲ ਮਿਲ ਗਈ ਮਨ ਦੀ ਵੀ ਆਹ ਕੰਮ ਕਰਨਾ ਹੈ। ਘਰੋਂ ਫਿਰ ਵੀਜ਼ਾ ਕਿਵੇਂ ਲਿਆ?
ਉਹ ਔਖਾ ਕੰਮ ਸੀਗਾ ਜੀ। ਉਹ 'ਚ ਕੀ ਆ ਨਾ ਵੀ ਜਿਹੜੀ ਪੜ੍ਹਾਈ ਕੀਤੀ ਉਹ ਬੜੀ ਅੜਚਨ ਸੀ ਰਾਹ 'ਚ, ਬਈ ਮੈਨੂੰ ਹਰ ਕੋਈ ਇਹ ਕਿਹਾ ਕਰੇ ਵੀ ਜੇ ਤੂੰ ਖੇਤੀ ਹੀ ਕਰਨੀ ਸੀ ਪੜ੍ਹਿਆ ਕਿਉਂ?
ਹੂੰ ਹੂੰ। ਪੜ੍ਹਿਆ ਕਿਉਂ? ਹੂੰ
ਪਰ ਮੈਨੂੰ ਇਹ ਲੱਗਦਾ ਸੀ ਕਿ ਕੋਈ ਵੀ ਤੁਸੀਂ ਕਿੱਤਾ ਕਰਨਾ ਨਾ ਜੀ, ਜੇ ਤੁਹਾਡੀ ਪੜ੍ਹਾਈ ਆ ਤੁਹਾਡੀ ਮਦਦ ਹੀ ਕਰਦੀ ਹੈ।
ਕਿਆ ਬਾਤ।
ਵੀ ਜੇ ਮੈਂ ਪੜ੍ਹਾਈ ਨਾ ਕੀਤੀ ਹੁੰਦੀ, ਮੈਨੂੰ ਆਹ ਖੇਤੀ ਦੀਆਂ ਬਰੀਕੀਆਂ ਨਹੀਂ ਸਮਝ ਆਉਣੀਆਂ ਸੀ।
ਹੂੰ।
ਇਹ ਕੁਦਰਤੀ ਖੇਤੀ ਹੈ ਜਿਹੜੀ, ਇਹ ਕੋਈ ਜੇ ਅਸੀਂ ਬਜ਼ੁਰਗ ਕਹਿੰਦੇ ਹਾਂ ਬੜੇ ਸਿਆਣੇ ਸੀ, ਇਹ ਅਨਪੜ੍ਹਾਂ ਵਾਲਾ ਕੰਮ ਨਹੀਂ ਹੈ। ਇਹਦੀ ਸਾਇੰਸ ਨੂੰ, ਇਹਦੇ ਪਿੱਛੇ ਬੜਾ ਵੱਡਾ ਵਿਗਿਆਨ ਆ, ਤੇ ਸਮਝ ਆਉਂਦਾ ਪੜ੍ਹਾਈ ਦੇ ਨਾਲ।
ਹਾਂ, ਕਿਆ ਬਾਤ। ਹੂੰ।
ਤੇ ਮੈਨੂੰ ਇਹ ਲੱਗਦਾ ਸੀ ਵੀ ਜੇ ਮੈਂ ਨਾ ਪੜ੍ਹਿਆ ਹੁੰਦਾ ਮੈਨੂੰ ਇਹ ਖੇਤੀ ਨਹੀਂ ਸਮਝ ਆਉਣੀ ਸੀ।
ਹੂੰ।
ਤਾਂ ਪੜ੍ਹਾਈ ਨੇ ਮੈਨੂੰ ਬਹੁਤ ਹੈਲਪ ਕੀਤੀ ਜੀ। ਮੈਂ ਆਪਦੇ ਬੱਚਿਆਂ ਨੂੰ ਵੀ ਇਹ ਕਹਿੰਦਾ ਵੀ ਚਾਹੇ ਉਹ ਜੋ ਮਰਜ਼ੀ ਕੰਮ ਕਰਨ, ਪਰ ਪੜ੍ਹਾਈ ਜ਼ਰੂਰ ਕਰਨੀ ਚਾਹੀਦੀ ਹੈ। ਪੜ੍ਹਾਈ ਦੇ ਨਾਲ ਬੰਦੇ ਨੂੰ ਸਮਝ ਆਉਂਦੀ ਹੈ, ਖੇਤੀ ਦੀਆਂ ਬਰੀਕੀਆਂ ਪਤਾ ਲੱਗਦੀਆਂ, ਉਹਦੀ ਜੜ੍ਹ ਤੀਕਰ ਜਾਂਦਾ ਬੰਦਾ।
ਜੀ।
ਤੇ ਉਹ ਚੀਜ਼ ਨੇ ਹੈਲਪ ਕੀਤੀ। ਥੋੜ੍ਹਾ ਜਿਹਾ ਮੁਸ਼ਕਲ ਵੀ ਪੈਦਾ ਹੋਈ ਵੀ ਇਹ ਹੋਈ ਵੀ ਨੌਕਰੀ, ਕਿਉਂਕਿ ਸਾਡੇ ਮਨ 'ਚ ਇਹ ਬੈਠਾ ਵੀ ਪੜ੍ਹਾਈ ਮਤਲਬ ਨੌਕਰੀ, ਪਰ ਇੱਦਾਂ ਨਹੀਂ ਹੈ। ਪੜ੍ਹਾਈ ਤੁਹਾਨੂੰ ਜੀਵਨ ਜਾਚ ਵੀ ਸਿਖਾਉਂਦੀ ਹੈ, ਜੀਵਨ ਕਿਵੇਂ ਜਿਉਣਾ, ਕੀ ਤੁਹਾਡੇ ਮਾਇਨੇ ਨੇ ਉਹ ਚੀਜ਼ਾਂ। ਤੁਹਾਨੂੰ ਪੜ੍ਹਾਈ ਇਕੱਲਾ ਪੈਸਾ ਕਮਾਉਣਾ ਨਹੀਂ ਸਿਖਾਉਂਦੀ, ਪੈਸਾ ਖਰਚਣਾ ਸਿਖਾਉਂਦੀ ਹੈ। ਜਿਹੜੀ ਮੇਨ ਚੀਜ਼ ਹੈ ਨਾ, ਉਹ ਇਹ ਹੁੰਦੀ ਹੈ ਵੀ ਜਿਹੜਾ ਪੈਸਾ ਕਮਾਇਆ ਉਹਨੂੰ ਖਰਚਣਾ ਕਿੱਥੇ ਆ। ਜੇ ਸਾਡਾ ਖਰਚ ਗਲਤ ਪਾਸੇ ਹੋ ਰਿਹਾ ਤਾਂ ਜਿਹੜਾ ਪੈਸਾ ਸਾਡੇ ਕੋਲ ਹੈ ਉਹ ਸਾਨੂੰ ਬਰਬਾਦੀ ਵਾਲੇ ਪਾਸੇ ਲੈ ਜਾਊ।
ਕਿਆ ਬਾਤ। ਕੀ ਚੁਣੌਤੀਆਂ ਆਈਆਂ ਆਰਗੈਨਿਕ ਖੇਤੀ 'ਚ, ਆਰਗੈਨਿਕ ਦੇ ਮਿਲਟਾਂ ਦੀ ਖੇਤੀ 'ਚ?
ਦੇਖੋ, ਮੈਨੂੰ ਨਾ ਖੇਤੀ ਦਾ ਜਨੂਨ ਸੀਗਾ ਜੀ ਇਹ ਖੇਤੀ ਦਾ, ਇਸ ਕਰਕੇ ਮੈਨੂੰ ਕੋਈ ਵੀ ਚੀਜ਼ ਦੀ ਚੁਣੌਤੀ ਨਹੀਂ ਲੱਗੀ, ਸਿੱਖਿਆ ਲੱਗੀ ਮੈਨੂੰ।
ਹੂੰ। ਸਿੱਖਿਆ ਹੀ ਲੱਗੀ।
ਚੁਣੌਤੀ ਮੈਨੂੰ ਇਹ ਆਈ ਵੀ ਜਿਹੜਾ ਸਹਿਯੋਗ ਸੀ ਥੋੜ੍ਹਾ ਪਰਿਵਾਰ ਦਾ ਜਾਂ ਜਿਹੜੇ ਸਾਡੇ ਆਪਣੇ ਆਲੇ ਦੁਆਲੇ ਲੋਕ ਹੁੰਦੇ ਆ, ਮੈਨੂੰ ਕਲੀਅਰ ਦਿਖਦਾ ਸੀ ਕਿ ਮੈਂ ਕੀ ਕਰ ਰਿਹਾ, ਬਟ ਉਹਨਾਂ ਨੂੰ ਮੇਰਾ ਵਿਜ਼ਨ ਦਿਖਾਉਣਾ ਉਹ ਮੈਨੂੰ ਮੁਸ਼ਕਿਲ ਲੱਗੀ। ਅੱਜ ਵੀ ਕਦੇ ਕਦੇ ਲੱਗਦੀ ਹੈ। ਮੈਨੂੰ 100% ਲੱਗਦਾ ਵੀ ਜੋ ਮੈਂ ਕਰ ਰਿਹਾ ਮੈਨੂੰ ਉਹ ਸੰਤੁਸ਼ਟ ਆ, ਮੈਂ 100% ਸੰਤੁਸ਼ਟ।
ਦੋ ਕਨਾਲਾਂ ਤੋਂ ਕੀ ਕੁਛ ਵਧਾਇਆ?
ਪਹਿਲਾਂ ਜਦੋਂ 2012 'ਚ ਕੀਤੀ ਤਾਂ 2 ਕਨਾਲਾਂ ਕਣਕ ਲਾਈ ਸੀ। ਘਰਦਿਆਂ ਨੂੰ ਵਧੀਆ ਲੱਗਿਆ 2 ਕਨਾਲਾਂ ਦਾ ਰਿਜ਼ਲਟ ਜਦੋਂ ਦੇਖਿਆ, ਐਕਸਪੈਕਟੇਸ਼ਨ ਤੋਂ ਜ਼ਿਆਦਾ ਆਇਆ। ਉਹਨਾਂ ਨੇ ਆਪਣੇ ਆਪ ਕਿਹਾ ਵੀ ਅੱਧੇ ਕਿੱਲੇ 'ਚ ਕਰ ਲੈਂਦੇ ਹਾਂ। ਅੱਧੇ ਕਿੱਲੇ ਤੋਂ 1.5 ਕਿੱਲਾ ਕੀਤਾ, 1.5 ਕਿੱਲੇ 'ਚ ਫੇਰ ਕਣਕ ਦੇ ਨਾਲੋਂ ਜ਼ਿਆਦਾ ਬਾਥੂ ਹੋ ਗਿਆ। ਲੋਕੀ ਹੱਸਦੇ ਸੀ ਵੀ ਇਹ ਕਣਕ 'ਚ ਬਾਥੂ ਹੋਇਆ ਕਿ ਬਾਥੂ 'ਚ ਕਣਕ ਹੋਈ ਹੈ, ਕਿਉਂਕਿ ਉਸ ਦੌਰਾਨ ਮੈਂ ਜੌਬ ਕਰਨ ਲੱਗ ਗਿਆ ਸੀ, ਖੇਤੀ ਨੂੰ ਸਮਾਂ ਘੱਟ ਦਿੱਤਾ ਗਿਆ। ਇਹ ਖੇਤੀ ਹੈ ਜਿਹੜੀ ਕੁਦਰਤੀ ਖੇਤੀ ਹੈ ਜੀ, ਇਹ ਤੁਸੀਂ ਵਿੱਚ ਰਹਿਣਾ ਮੰਗਦੀ ਆ, ਤੁਹਾਨੂੰ ਵਿੱਚ ਭਾਲਦੀ ਹੈ। ਜਿਹੜਾ ਬੰਦਾ ਇਹ ਕਰ ਰਿਹਾ ਉਹਨੂੰ ਵਿੱਚ ਰਹਿਣਾ ਜ਼ਰੂਰੀ ਹੈ। ਮੈਂ ਇਹਨੂੰ ਸਮਾਂ ਨਹੀਂ ਦੇ ਪਾਇਆ। ਮੈਂ ਨੌਕਰੀ ਕਰਦਾ ਸੀ ਤੇ ਖੇਤੀ ਮੇਰੀ ਮਤਲਬ ਉਸ ਸਾਲ ਫੇਲ ਹੋ ਗਈ। ਅਗਲੇ ਸਾਲ ਮੈਂ ਨੌਕਰੀ ਛੱਡਤੀ ਜੀ, ਉਹ ਫਿਰ ਦੁਬਾਰੇ 1.5 ਕਿੱਲੇ 'ਤੇ ਆ ਗਏ। ਫਿਰ ਹੌਲੀ ਹੌਲੀ 2017 'ਚ 4 ਏਕੜ 'ਚ ਅਸੀਂ ਖੇਤੀ ਕਰ ਲਈ। ਫਿਰ ਇਹਦੇ ਵਿੱਚ ਜਿਵੇਂ ਜਿਵੇਂ ਖੇਤੀ ਦੀ ਸਮਝ ਆਈ ਵੀ ਕੁਦਰਤੀ ਖੇਤੀ ਇਕੱਲੇ ਕਣਕ ਝੋਨੇ ਨਾਲ ਨਹੀਂ ਹੋਣੀ ਬਿਨਾਂ ਕੈਮੀਕਲ ਤੋਂ। ਕੁਦਰਤੀ ਖੇਤੀ ਦੀ ਜਿਹੜੀ ਨੀਂਹ ਆ ਉਹ ਹੈਗੀ ਆ ਚੰਗੀ ਮਿੱਟੀ।
ਚੰਗੀ ਮਿੱਟੀ ਤੋਂ ਬਿਨਾਂ ਇਹ ਖੇਤੀ ਦਾ, ਆਰਗੈਨਿਕ ਖੇਤੀ ਦਾ ਕੋਈ ਫਾਇਦਾ ਨਹੀਂ। ਜੇ ਤੁਸੀਂ ਨਿਊਟ੍ਰੀਸ਼ਨ ਲੈਣਾ ਸੋਇਲ 'ਚ, ਜੇ ਤੁਸੀਂ ਵਧੀਆ ਕੁਆਲਿਟੀ ਦਾ ਫੂਡ ਲੈਣਾ, ਜੇ ਤੁਸੀਂ ਸਮਾਜ ਨੂੰ ਕੁਝ ਚੰਗਾ ਦੇਣਾ, ਤਾਂ ਤੁਹਾਨੂੰ ਤੁਹਾਡੀ ਮਿੱਟੀ ਨੂੰ ਤਕੜਾ ਕਰਨਾ ਪਊ।
ਮਿੱਟੀ ਨੂੰ ਤਕੜਾ ਕਰਨ ਲਈ ਮਿਲਟਸ,
ਮਿਲਟਸ ਤੇ ਇੱਕ ਜਿਹੜਾ ਇਕੋਸਿਸਟਮ ਬਣਾਉਣਾ।
ਇਕੋਸਿਸਟਮ ਮਤਲਬ?
ਹਾਂ, ਇਕੋਸਿਸਟਮ ਮਤਲਬ ਕਿ ਪੇੜ ਪੌਦੇ ਹੋਣ, ਡਾਇਵਰਸਿਟੀ ਹੋਵੇ, ਫਸਲ ਕ੍ਰੌਪ ਰੋਟੇਸ਼ਨ ਹੋਵੇ, ਕ੍ਰੌਪ ਸਾਈਕਲ ਹੋਵੇ, ਕੀ ਕੀ ਹੋਣਾ, ਪਾਣੀ ਘੱਟ ਲੱਗੇ, ਇਹ ਸਭ ਚੀਜ਼ਾਂ ਜਿੰਨਾ ਚਿਰ ਤੁਸੀਂ ਇਨਕੋਰਪੋਰੇਟ ਨਹੀਂ ਕਰਦੇ ਆਪਦੀ ਫਾਰਮਿੰਗ ਦੇ ਵਿੱਚ, ਤਾਂ ਉਹ ਰਿਜ਼ਲਟ ਨਹੀਂ ਆਉਣੇ।
ਹੂੰ ਹੂੰ ਹੂੰ
ਫਿਰ ਉਹ ਜਿਵੇਂ ਜਿਵੇਂ ਸਮਝ ਆਈ, ਲੋਕਾਂ ਨੂੰ ਮਿਲੇ, ਕੁਦਰਤ ਆਪਣੇ ਆਪ ਮਿਲਾਉਂਦੀ ਹੈ ਜੀ। ਮੈਂ ਦੇਖਿਆ ਵੀ ਮੈਂ ਜਦੋਂ ਖੇਤੀ ਕਰਨੀ ਸ਼ੁਰੂ ਕੀਤੀ, ਮੈਨੂੰ ਖੇਤੀ ਦਾ ਊੜਾ ਆੜਾ ਵੀ ਨਹੀਂ ਆਉਂਦਾ ਸੀ।
ਹੂੰ
ਠੀਕ ਹੈ ਜੀ, ਮੈਂ ਜਦੋਂ ਇਹ ਖੇਤੀ ਨੇ, ਕੁਦਰਤ ਨੇ ਹੀ ਮੈਨੂੰ ਸਿਖਾਇਆ ਸਾਰਾ ਕੁਝ। ਉਹੋ ਜਿਹੇ ਲੋਕ ਮਿਲੇ, ਉਹਨਾਂ ਤੋਂ ਸਿੱਖਿਆ ਕੁਛ, ਆਪ ਗਲਤੀਆਂ ਤੋਂ ਸਿੱਖਿਆ।
ਹੂੰ
ਮਤਲਬ ਉਹ ਸਿੱਖਦੇ ਸਿਖਾਉਣ, ਕੁਦਰਤ ਸਿਖਾਉਂਦੀ ਹੈ ਜੇ ਤੁਸੀਂ ਸਹੀ ਤਰੀਕੇ ਨਾਲ ਕੰਮ ਕਰੋ ਤਾਂ ਆਪੇ।
ਕੀ ਕੀ ਬੀਜਦੇ ਆ ਹੁਣ 4 ਕਿੱਲਿਆਂ 'ਚ?
ਹੁਣ ਤਾਂ ਜੀ ਅਸੀਂ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਬੀਜਦੇ ਹਾਂ, ਜਿਵੇਂ ਰਾਗੀ ਹੁੰਦੀ ਹੈ ਸਾਡੇ ਕੋਲੇ ਜੀ।
ਹੂੰ
ਜਿਵੇਂ ਆਹ ਸੀਜ਼ਨ ਦੀ ਆਪਾਂ ਗੱਲ ਕਰੀਏ, ਜਿਹੜਾ ਖਰੀਫ ਸੀਜ਼ਨ ਆ, ਇਹਦੇ ਵਿੱਚ ਸਾਡੇ ਕੋਲ ਰਾਗੀ ਹੁੰਦੀ ਆ, ਬਾਕੀ ਮਿਲਟ ਵੀ ਹੁੰਦੇ ਆ, ਪਰ ਉਹ ਅਸੀਂ ਹਜੇ ਘੱਟ ਲਾਉਂਦੇ ਆ। ਪਰ ਪਸ਼ੂ ਚਾਰੇ ਦੇ ਲਈ ਜਿਵੇਂ ਹੁਣ ਜੇ ਪ੍ਰੈਜ਼ੈਂਟ ਗੱਲ ਕਰੀਏ, ਸਵਾਂਕ ਆ, ਰਾਗੀ ਆ, ਹਲਦੀ ਆ,
ਹੂੰ ਹੂੰ ਹੂੰ
25-30 ਤਰ੍ਹਾਂ ਦੇ ਫਰੂਟ ਟਰੀਜ਼ ਨੇ, ਗੰਨਾ ਵਾ, ਮਾਂਹ ਨੇ, ਇੱਕ ਰਜਮਾ ਇੱਕ ਛੋਟੀ ਵੈਰਾਈਟੀ ਆ ਦਾਲ ਦੀ, ਉਹ ਆ ਜੀ।
ਹੂੰ
ਤੇ ਉਸ ਤੋਂ ਬਿਨਾਂ ਹਾਂ ਫਰੂਟ, ਇਹ ਹਜੇ ਇਹ ਸਭ ਕੁਝ।
ਇਹ ਇਕਨੋਮਿਕ ਹਾਲਾਤ ਦੇਖੀਏ ਕੈਮੀਕਲ ਖੇਤੀ ਦੀ ਜਾਂ ਰਵਾਇਤੀ ਜਿਹੜਾ ਹੁਣ ਰਵਾਇਤ ਚੱਲ ਰਹੀ ਹੈ ਕਣਕ ਝੋਨੇ ਦੀ, ਜੇ ਫਾਈਨੈਂਸ ਨੂੰ ਦੇਖੀਏ ਤਾਂ ਫਾਈਨੈਂਸ ਨੂੰ ਕਿਵੇਂ ਦੇਖਦੇ ਹੋ 12 ਸਾਲਾਂ 'ਚ?
ਜੀ। ਦੇਖੋ, ਫਾਈਨੈਂਸ ਜਿੰਨੀ ਮਿਹਨਤ ਇਹਦੇ ਵਿੱਚ ਅਸੀਂ ਕਰਦੇ ਹਾਂ, ਜੇ ਉਨੀ ਬੰਦਾ ਕੈਮੀਕਲ ਖੇਤੀ 'ਚ ਕਰੇ ਤਾਂ ਜ਼ਿਆਦਾ ਪੈਸਾ ਕਮਾ ਸਕਦਾ,
ਹੂੰ
ਕਿਉਂਕਿ ਇਹ ਜਿਹੜੀ ਖੇਤੀ ਆ, ਇਹਦੀ ਸਪੋਰਟ ਕਿਸੇ ਵੀ ਤਰ੍ਹਾਂ ਦੀ ਗਵਰਨਮੈਂਟ ਦੀ ਸਪੋਰਟ ਨਹੀਂ ਹੈ। ਇਹ ਤੁਸੀਂ ਆਪਦੇ ਦਮ ਤੇ ਕਰਨੀ ਹੈ 100%।
ਅੱਛਾ, ਨਹੀਂ ਨਾਲੇ ਕਹਿੰਦੇ ਫਸਲੀ ਵਿਭਿੰਨਤਾ ਨੂੰ ਸਪੋਰਟ ਹੁੰਦੀ ਹੈ।
ਨਹੀਂ, ਕੋਈ ਸਪੋਰਟ ਨਹੀਂ ਹੈ ਜੀ। ਪਾਲਿਸੀਜ਼ ਨਾ ਗਵਰਨਮੈਂਟ ਦੀਆਂ ਇਹ ਖੇਤੀ ਨੂੰ ਸਪੋਰਟ ਨਹੀਂ ਕਰਦੀਆਂ, ਕਿਉਂਕਿ ਜਿੰਨੀਆਂ ਵੀ ਸਬਸਿਡੀਜ਼ ਨੇ ਜਾਂ ਜਿੰਨੀਆਂ ਵੀ ਗਵਰਨਮੈਂਟ ਸਹੂਲਤਾਂ ਦਿੰਦੀ ਹੈ, ਉਹ ਕੈਮੀਕਲ ਖੇਤੀ ਨੂੰ ਦਿੰਦੀ ਹੈ, ਝੋਨੇ ਨੂੰ ਦਿੰਦੀ ਹੈ ਖਾਸ ਕਰਕੇ।
ਹੂੰ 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 ਹੂੰ
ਬਿਜਲੀ ਫ੍ਰੀ ਆ, ਸਾਨੂੰ ਮਿਲਟ ਦੇ ਲਈ ਬਿਜਲੀ, ਪਾਣੀ, ਇਰੀਗੇਸ਼ਨ ਦੀ ਲੋੜ ਹੀ ਨਹੀਂ ਹੈ। 2-3 ਇਰੀਗੇਸ਼ਨ ਲੱਗਦੀਆਂ ਸਾਰੇ ਸੀਜ਼ਨ 'ਚ, ਪਾਣੀ ਬਿਲਕੁਲ ਬਚਦਾ,
ਤੁਸੀਂ ਤਾਂ ਪਾਣੀ ਬਚਾਉਂਦੇ ਹੋ ਫਿਰ, ਚੰਗਾ ਕੰਮ ਨਹੀਂ ਕਰ ਰਹੇ।
ਸੋਇਲ ਹੈਲਥ ਇੰਪਰੂਵ ਹੁੰਦੀ ਹੈ ਜੀ।
ਹੂੰ
ਤਾਂ ਜਿਹੜਾ ਕੁਦਰਤੀ ਖੇਤੀ ਕਰਨ ਵਾਲਾ ਕਿਸਾਨ ਆ ਜੀ, ਉਹ ਗਵਰਨਮੈਂਟ ਦਾ ਪੈਸਾ ਬਚਾਉਂਦਾ ਤੇ ਗਵਰਨਮੈਂਟ ਤੋਂ ਲੈਂਦਾ ਕੁਛ ਨਹੀਂ, ਤਾਂ ਹੀ ਔਖਾ ਕੰਮ ਆ ਜੀ।
ਤਾਂ ਹੀ ਉਹਨੂੰ ਸਬਸਿਡੀ ਨਹੀਂ ਨਾ ਦਿੰਦੇ।
ਪਰ ਜੇ ਤੁਸੀਂ ਇਹਦੀ ਜੇ ਇਕੱਲਾ ਪੈਸੇ ਨੂੰ ਛੱਡ ਕੇ ਜੇ ਓਵਰਆਲ ਦੇਖੋ ਤਾਂ ਪਹਿਲੇ ਸਾਲ ਤੋਂ ਹੀ ਇਕਨੋਮਿਕਸ ਇਹਦੀ ਉਹਦੇ ਨਾਲੋਂ ਕਿਤੇ ਉੱਤੇ ਜਾਣੀ ਲੌਂਗ ਟਰਮ 'ਚ ਦੇਖੋ, ਕਿਉਂਕਿ ਜਿਹੜੀ ਤੁਹਾਨੂੰ ਸਿਹਤ ਦੇਣੀ ਆ, ਅਣਮੁੱਲੀ ਸਿਹਤ ਹਨਾ, ਉਹਦਾ ਕੋਈ ਜਿਹਦਾ ਮੁੱਲ ਹੀ ਹੈ ਨਹੀਂ, ਉਹ ਤੁਹਾਨੂੰ ਕੁਦਰਤੀ ਖੇਤੀ ਨੇ ਦੇਣੀ ਹੈ।
ਹੂੰ
ਜਿਹੜਾ ਸਕੂਨ ਦੇਣਾ ਜੀ, ਉਹਦਾ ਜਿਹਦਾ ਕੋਈ ਮੁੱਲ ਨਹੀਂ ਹੈ, ਉਹ ਤੁਹਾਨੂੰ ਕੁਦਰਤੀ ਖੇਤੀ ਨੇ ਦੇਣਾ।
ਤੁਹਾਡੇ ਮਾਨਸਿਕ ਤੌਰ ਤੇ ਰਿਪੇਅਰ ਕਰਦੀ ਹੈ ਖੇਤੀ ਇਹ?
ਬਿਲਕੁਲ ਕਰਦੀ।
ਕਿਵੇਂ ਕਰਦੀ?
ਇਹ ਮਨ ਦੇ ਵਿੱਚ ਠਹਿਰਾਅ ਲੈ ਕੇ ਆਉਂਦੀ ਹੈ ਜੀ। ਜਿਹੜੀ ਭੱਜੂ ਭੱਜੂ ਵਾਲੀ ਜ਼ਿੰਦਗੀ ਹੈ ਨਾ ਜੀ, ਉਹ ਨਹੀਂ ਹੈਗੀ ਇਹ 'ਚ।
ਹੂੰ।
ਤੁਹਾਡਾ ਖੇਤ ਆਉਣ ਨੂੰ ਮਨ ਕਰਦਾ, ਜਿਹੜਾ ਇਹਦਾ ਫੂਡ ਆ ਉਹ ਤੁਹਾਡੇ ਮਨ ਦੇ ਵਿੱਚ ਜਿਹੜਾ ਸਬਰ ਸੰਤੋਖ ਆ ਜੀ, ਉਹ ਇਹ ਖੇਤੀ ਨਾਲ ਹੀ ਆਉਣਾ।
ਜਿਵੇਂ ਉਗਦਾ ਉਵੇਂ ਦਾ ਇਹ ਪ੍ਰੋਸੈਸ ਕਰਦਾ ਅੰਦਰ ਜਾ ਕੇ।
ਬਿਲਕੁਲ ਜੀ, ਸਲੋ ਪ੍ਰੋਸੈਸ ਆ। ਮੈਨੂੰ ਇੱਕ ਇੱਥੇ ਸਾਡੇ ਬਜ਼ੁਰਗ ਨੇ ਰਣਜੀਤ ਰਾਣਾ ਜੀ, ਉਹਨਾਂ ਨੇ ਇੱਕ ਗੱਲ ਦੱਸੀ ਸੀ, ਕਹਿੰਦੇ ਵੀ ਜ਼ਿੰਦਗੀ ਨੂੰ ਜਿੰਨਾ ਸਲੋ ਕਰ ਲਓਗੇ ਇਹ 'ਚ ਰਸ ਆਉਣਾ ਸ਼ੁਰੂ ਹੋ ਜੂ, ਤੇ ਜਿੰਨਾ ਇਹਨੂੰ ਤੇਜ਼ ਕਰ ਲਓਗੇ ਇਹ 'ਚ ਸਟ੍ਰੈਸ ਹੋਣਾ ਸ਼ੁਰੂ ਹੋ ਜੂ।
ਕਿਆ ਬਾਤ ਹੈ। ਹੂੰ।
ਅਸਲ ਵਿੱਚ ਜ਼ਿੰਦਗੀ ਨੂੰ ਸਲੋ ਹੀ ਕਰਨਾ, ਸਲੋ ਕਰਨਾ, ਸਰਲ ਕਰਨਾ, ਸਿੰਪਲ ਕਰਨਾ, ਤਾਂ ਇਹ 'ਚ ਰਸ ਆਉਣਾ ਸ਼ੁਰੂ ਹੋ ਜਾਂਦਾ।
ਹੂੰ। ਜਾਂ ਸਰਲ ਕਰਨਾ। ਹੂੰ। ਹੂੰ।
ਇਹ ਜਿਹੜੀ ਕੁਦਰਤੀ ਖੇਤੀ ਹੈ, ਸਲੋ ਖੇਤੀ ਹੈ ਜੀ, ਸਕੂਨ ਦੀ ਖੇਤੀ।
ਹੁਣ ਤੁਸੀਂ ਰਾਗੀ ਉਗਾ ਲੈਂਦੇ ਹੋ, ਆਟਾ ਬਣਦਾ ਇਹਦਾ, ਚਲੋ ਬਿਸਕੁਟ ਬਣਦੇ ਆ, ਸੇਲ ਸੂਲ ਦਾ ਕੀ ਹੈ, ਮੰਡੀਕਰਨ ਦਾ ਕੀ ਹਾਲਾਤ ਹੈ?
ਹਾਂਜੀ। ਮੰਡੀਕਰਨ ਦਾ ਜੀ ਇਦਾਂ ਹੋਇਆ ਵੀ ਕੁਦਰਤ ਨੇ ਹੀ ਸਬੱਬ ਬਣਾਇਆ ਕਿ ਜਦੋਂ ਸ਼ੁਰੂ ਕੀਤੀ ਸੀ ਉਦੋਂ 2 ਕਨਾਲਾਂ 'ਚ ਹੀ ਰਾਗੀ ਲਾਈ ਸੀ, ਆਪਦੇ ਪਰਿਵਾਰ ਦੇ ਲਈ ਲਾਈ ਸੀ।
ਹੂੰ।
ਪਰ ਉਦੋਂ ਹੀ ਮੈਂ ਇੱਕ ਗਰੁੱਪ 'ਚ, ਖੇਤੀ ਵਿਰਾਸਤ ਮਿਸ਼ਨ ਦੇ ਗਰੁੱਪ 'ਚ ਫੋਟੋ ਪਾਤੀ ਵੀ ਅਸੀਂ ਰਾਗੀ ਵੱਢ ਰਹੇ ਹਾਂ। ਮੈਨੂੰ ਉਦੋਂ ਹੀ ਆਰਡਰ ਆਉਣੇ ਸ਼ੁਰੂ ਹੋ ਗਏ ਵੀ ਸਾਨੂੰ ਵੀ ਰਾਗੀ ਦਿਓ। ਕੋਈ ਕਹਿੰਦਾ ਸਾਨੂੰ 50 ਕਿੱਲੋ ਦਿਓ, ਕੋਈ ਕਹਿੰਦਾ ਸਾਨੂੰ ਕੁਆਂਟਲ ਦਿਓ। ਮੈਨੂੰ ਲੱਗਿਆ ਵੀ ਇੰਨੀ ਤਾਂ ਰਾਗੀ ਹੋਣੀ ਨਹੀਂ ਮੇਰੇ ਕੋਲੇ, ਤਾਂ ਮੈਂ ਉਹਨਾਂ ਨੂੰ ਕਿਹਾ ਵੀ ਇਸ ਵਾਰ ਜਿੰਨੀ ਹੋਈ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ, ਬਟ ਅਗਲੀ ਵਾਰ ਤੁਸੀਂ ਮੈਨੂੰ ਪਹਿਲਾਂ ਦੱਸ ਦਿਓ, ਮੈਂ ਤੁਹਾਡੇ ਲਈ ਉਗਾ ਦੂੰਗਾ।
ਹੂੰ।
ਤਾਂ ਇੱਦਾਂ ਇੱਦਾਂ ਕੰਮ ਚੱਲਦਾ ਗਿਆ। ਪਰ ਮੇਰੇ ਕੋਲ ਹੁਣ 4 ਏਕੜ ਆ, ਤਾਂ ਅਸੀਂ ਇਹਨੂੰ ਜੇ ਮੈਨੂੰ ਲੱਗਦਾ ਵੀ ਰਾਗੀ 'ਚੋਂ ਮੈਨੂੰ ਪੈਸੇ ਜ਼ਿਆਦਾ ਬਚਦੇ ਆ, ਮੈਂ ਚਾਹੁੰਦੇ ਹੋਏ ਵੀ ਇਹਨੂੰ 4 ਏਕੜ 'ਚ ਨਹੀਂ ਕਰ ਸਕਦਾ, ਕਿਉਂਕਿ ਫਸਲੀ ਵਿਭਿੰਨਤਾ, ਡਾਇਵਰਸਿਟੀ ਬਹੁਤ ਜ਼ਰੂਰੀ ਹੈ, ਕ੍ਰੌਪ ਸਾਈਕਲ ਬਹੁਤ ਜ਼ਰੂਰੀ ਹੈ।
ਹੂੰ।
ਤਾਂ ਮੇਰੇ ਕੋਲ 1 ਏਕੜ ਜਾਂ ਇੱਕ ਵਾਰ ਅਸੀਂ 2 ਏਕੜ ਲਾਏ ਸੀ ਰਾਗੀ ਦੇ। 1 ਏਕੜ ਰਾਗੀ ਲਾਉਂਦੇ ਹਾਂ 4 ਕਿੱਲਿਆਂ 'ਚੋਂ। ਬਾਕੀ ਜਿਹੜੇ ਸਾਡੇ ਜੇ ਕਿਤੇ ਕੋਈ ਦੋਸਤ ਮਿੱਤਰ ਹੋਰ ਹੈਗੇ ਜਿਹੜੇ ਕੁਦਰਤੀ ਖੇਤੀ 'ਚ ਰਾਗੀ ਲਾਉਣਾ ਚਾਹੁੰਦੇ ਆ, ਉਹਨਾਂ ਦੀ ਰਾਗੀ ਦੀ ਅਸੀਂ ਸੇਲ ਦੀ ਹੈਲਪ ਕਰ ਦਿੰਦੇ ਹਾਂ, ਉਹਨਾਂ ਨੂੰ ਡਾਇਰੈਕਟ ਉਹ ਕਸਟਮਰ ਦੇ ਨਾਲ ਜੋੜ ਦਿੰਦੇ ਹਾਂ। ਜਿਹੜੇ
ਕੋਈ ਬਹੁਤੀਆਂ ਚੁਣੌਤੀਆਂ ਤਾਂ ਨਹੀਂ ਹੁੰਦੀਆਂ ਰਾਗੀ ਬੀਜਣ 'ਚ?
ਦੇਖੋ, ਜੇ ਮੰਨੀਏ ਤਾਂ ਜੀ ਆਉਂਦੀਆਂ ਚੁਣੌਤੀਆਂ, ਜੇ ਨਾ ਮੰਨੀਏ ਤਾਂ ਕੋਈ ਚੁਣੌਤੀ ਨਹੀਂ।
ਹੂੰ।
ਇਹਦੇ ਵਿੱਚ ਚੁਣੌਤੀ ਮੇਨ ਇਹ ਕੀ ਹੈ ਵੀ ਇਹ 'ਚ ਨਦੀਨ ਨੂੰ ਕੰਟਰੋਲ ਕਰਨਾ ਬਿਨਾਂ ਨਦੀਨ ਨਾਸ਼ਕ। ਤੇ ਜਿਹੜੀ ਆਹ ਰੁੱਤ ਆ ਜੀ ਸਾਉਣ ਦੇ ਮਹੀਨੇ, ਇਹ 'ਚ ਹੈ, ਹਾਂ ਗੋਡੀ ਗੁੱਡੀ, ਇੱਕ ਤਾਂ ਗਰਮੀ ਹੁੰਦੀ ਹੈ ਜੀ, ਇੱਕ ਕੀ ਹੈ ਕਿ ਨਦੀਨ ਹੁੰਦਾ ਬਹੁਤ ਆ।
ਗੋਡੀ ਗੋਡੀ ਗਾਡੀ ਕਰਕੇ। ਹੂੰ।
ਤੇ ਜਦੋਂ ਤੁਹਾਡੀ ਸੋਇਲ ਦੀ ਰਿਪੇਅਰ ਹੋਣੀ ਹੁੰਦੀ ਹੈ ਨਾ ਜੀ, ਜਦੋਂ ਤੁਸੀਂ ਕੈਮੀਕਲ ਖੇਤੀ ਤੋਂ ਆਰਗੈਨਿਕ ਖੇਤੀ ਵਾਲੇ ਪਾਸੇ ਆਉਣਾ, ਉਹਦੀ ਇੱਕ ਨਿਸ਼ਾਨੀ ਆ ਕੁਦਰਤ ਮਿੱਟੀ ਨੇ ਆਪਦੇ ਆਪ ਨੂੰ ਰਿਪੇਅਰ ਕਿਵੇਂ ਕਰਨਾ ਨਦੀਨਾਂ ਦੇ ਨਾਲ। ਨਦੀਨ ਸਾਡੇ ਦੁਸ਼ਮਣ ਨਹੀਂ ਹੈ, ਨਦੀਨ ਧਰਤੀ ਦੇ ਸਕੇ ਧੀਆਂ ਪੁੱਤ ਨੇ, ਕਿਉਂਕਿ ਧਰਤੀ ਉਹੋ ਜਿਹੇ ਨਦੀਨ ਉਗਾਉਂਦੀ ਆ ਜਿਹੋ ਜਿਹੇ ਦੀ ਉਹਨੇ ਆਪਦੀ ਰਿਪੇਅਰ ਕਰਨੀ ਹੈ, ਉਹਨੂੰ ਉਹ ਨਦੀਨ ਉਹਦੀ ਰਿਪੇਅਰ ਕਰਦੇ ਆ ਸੋਇਲ ਦੀ। ਤਾਂ ਹੁਣ ਸਾਡੀ ਸੋਇਲ ਹੈਲਥ ਮਾੜੀ ਹੁੰਦੀ ਹੈ ਪਹਿਲਾਂ, ਜਦੋਂ ਅਸੀਂ ਮਾੜੀ ਆ ਪੰਜਾਬ ਦੀ ਕੈਮੀਕਲ ਖੇਤੀ ਅਸੀਂ ਇੰਨੇ ਟਾਈਮ ਤੋਂ ਕਰਦੇ ਹਾਂ, ਤਾਂ ਨਦੀਨ ਜ਼ਿਆਦਾ ਹੁੰਦੇ ਆ ਪਹਿਲਾਂ, ਤਾਂ ਤੁਹਾਡਾ ਸਬਰ ਪਰਖਦੀ ਹੈ ਖੇਤੀ ਇਹ।
ਉਹ ਸਾਰੇ ਨਦੀਨ ਉਗਦੇ ਆ ਜੋ ਉਹਨੂੰ ਰਿਪੇਅਰ ਕਰਦੇ ਆ, ਤਾਂ ਉਹਨੂੰ ਤੁਹਾਨੂੰ ਮੈਨੇਜ ਕਰਨਾ ਪੈਂਦਾ, ਕਿਉਂਕਿ ਜੇ ਫਸਲ ਤੋਂ ਉੱਤੇ ਦੀ ਨਦੀਨ ਹੋ ਗਏ, ਫਿਰ ਉਹ ਜਿਹੜੀ ਆਪਣੀ ਸਨਲਾਈਟ ਦੇ ਲਈ ਕੰਪੀਟੀਸ਼ਨ ਦੇ ਕਰਕੇ ਫਿਰ ਉਹ ਤੁਹਾਡੀ ਫਸਲ ਮਾੜੀ ਰਹਿ ਜਾਂਦੀ। ਕਿਉਂਕਿ ਅਸੀਂ ਇਕਨੋਮਿਕਸ ਵੀ ਦੇਖਣੀ ਹੈ ਨਾ। ਕੁਦਰਤੀ ਖੇਤੀ ਦੇ ਵਿੱਚ ਐਟਲੀਸਟ ਅਸੀਂ ਇਹ ਮੰਨ ਕੇ ਚੱਲਦੇ ਹਾਂ ਵੀ ਜਿੰਨੇ ਪੈਸੇ ਇੱਕ ਕਿਸਾਨ ਠੇਕੇ 'ਚੋਂ ਕਮਾਉਂਦਾ, ਐਟਲੀਸਟ ਓਨੇ ਤਾਂ ਬਣਨ।
ਹੂੰ
ਹਾਂ, ਉਹ ਅਸਲ ਵਿੱਚ ਟਾਰਗੇਟ ਤਾਂ ਇਹੀ ਆ ਵੀ ਕੈਮੀਕਲ ਖੇਤੀ ਵਾਲਾ ਜਿਹੜਾ ਕਿਸਾਨ ਖੇਤੀ ਕਰਦਾ ਉਹ ਤੋਂ ਜ਼ਿਆਦਾ ਬਣਨ, ਉਹਦੀ ਮਿਹਨਤ ਦਾ ਮੁੱਲ ਵੀ ਮੁੜੇ।
ਹੂੰ ਹੂੰ ਹੂੰ
ਪਰ ਘੱਟੋ ਘੱਟ ਜੇ ਅਸੀਂ ਮਾਪਦੰਡ ਦੇਖੀਏ, ਜਿਵੇਂ ਮੈਨੂੰ ਆ ਵੀ ਮੈਨੂੰ ਸ਼ੌਂਕ ਆ ਚਲੋ ਇਹ ਖੇਤੀ ਦਾ, ਮੇਰੇ ਆਪਾਂ ਇੱਕ ਸ਼ੌਂਕ ਦੇ ਲਈ ਆਪਾਂ ਪੈਸਾ ਨਹੀਂ ਦੇਖਦੇ ਵੀ ਚਲੋ ਠੀਕ ਆ, ਮੇਰੀ ਮਿਹਨਤ ਦਾ ਮੁੱਲ ਨਹੀਂ ਮੈਨੂੰ ਉਹ ਨਹੀਂ, ਮਿਹਨਤ ਦੇ ਪੈਸੇ ਮਾਈਨਸ ਕਰ ਦਈਏ, ਪਰ ਠੇਕੇ ਜਿੰਨੇ ਪੈਸੇ ਤਾਂ ਮੁੜਨ ਜੀ।
ਹੂੰ
ਉਹਦੇ ਲਈ ਤੁਹਾਨੂੰ ਨਦੀਨ ਮੈਨੇਜਮੈਂਟ ਵਿੱਚ ਥੋੜ੍ਹਾ ਜਿਹਾ ਕਰਨਾ ਪੈਂਦਾ, ਕਿਉਂਕਿ ਉਹਦੇ ਵਿੱਚ ਦਿੱਕਤ ਕੀ ਆਉਂਦੀ ਹੈ ਵੀ ਜਿਹੜੇ ਟੂਲ ਨੇ ਸਾਡੇ ਕੋਲੇ,
ਹੂੰ
ਗੋਡੀ ਦੇ ਲਈ ਅਸੀਂ ਟੂਲਾਂ ਦੇ ਉੱਤੇ ਕੰਮ ਹੀ ਨਹੀਂ ਕੀਤਾ। ਨਦੀਨ ਨਾਸ਼ਕ ਆ ਗਏ, ਉਹ ਮਾਰ ਦਿੰਦੇ ਆ, ਪਰ ਗੋਡੀ ਇਕੱਲੀ ਨਦੀਨ ਕੱਢਣ ਲਈ ਨਹੀਂ ਹੁੰਦੀ, ਸੋਇਲ ਦੀ ਏਅਰੇਸ਼ਨ ਵੀ ਕਰਦੀ, ਜਿਹਦੇ ਨਾਲ ਫਸਲ ਆ ਜਿਹੜੀ ਗੋਡੀ ਫਸਲ ਨੂੰ ਘਿਓ ਵਾਂਗੂ ਲੱਗਦੀ। ਬਜ਼ੁਰਗ ਕਹਿੰਦੇ ਸੀ ਰੰਬੇ ਦੀ ਵਿਆਹ ਹੋ ਗਈ ਤੇ ਫਸਲ ਨੇ ਰੰਗ ਬਦਲ ਲਿਆ।
ਹੂੰ
ਉਹ ਕੀ ਆ ਵੀ ਜਦੋਂ ਰੂਟਸ ਦੀ ਏਅਰੇਸ਼ਨ ਹੁੰਦੀ ਆ, ਹੁਣ ਜਿਵੇਂ ਅਸੀਂ ਆ, ਸਾਡੇ ਤੋਂ ਵੱਖ ਨਹੀਂ ਹੈ ਪੌਦੇ, ਉਹ ਵੀ ਸਾਹ ਲੈਂਦੇ ਆ, ਤਾਂ ਖੁਰਾਕ ਤਾਂ ਅਸੀਂ 3 ਵਾਰ ਲੈਂਦੇ ਆ ਦਿਨ 'ਚ, ਰੋਟੀ ਤਾਂ 3 ਵਾਰ ਖਾਂਦੇ ਆ, ਸਾਹ ਤਾਂ ਹਰ ਮਿੰਟ ਲੈਂਦੇ ਆ, ਉਹੀ ਪੌਦਿਆਂ ਦਾ ਹਿਸਾਬ ਹੈ, ਸਾਹ ਦਵਾਉਂਦੀ ਹੈ।
ਹੂੰ ਯਾਨੀ ਗੋਡੀ ਸਾਹ ਵੀ ਦਵਾਉਂਦੀ ਹੈ ਨਾਲ। ਹੂੰ, ਵੱਡੀ ਗੱਲ। ਰਸਪਿੰਦਰ, ਜਦੋਂ ਇਹ ਖੇਤੀ ਕਰਨ ਲੱਗ ਗਏ ਤੁਸੀਂ,
ਹਾਂਜੀ
ਇਹ ਕਹਿ ਸਕਦੇ ਕਿ ਬਹੁਤ ਹੀ ਕਾਮਯਾਬ ਕਿਉਂ ਨਹੀਂ ਹੋ ਸਕੀ? ਬਹੁਤ ਸਾਲ ਤੁਸੀਂ 12 ਸਾਲਾਂ ਤੋਂ ਕਰ ਰਹੇ ਹੋ, ਵਧਾਉਣ 'ਚ ਇਹਨੂੰ ਕਸ਼ਟ ਕਿਉਂ ਆ ਰਿਹਾ, ਜਾਂ ਬਹੁਤ ਸਾਰੇ ਲੋਕ ਜੁੜੇ ਅੱਜ ਵੀ, ਉਹ ਘਰ ਤੱਕ ਸੀਮਤ ਹੋ ਗਏ ਜਾਂ ਕਿ ਲਿਮਟਿਡ ਦਾਇਰੇ ਤੋਂ ਗਾਂਹ ਨਹੀਂ ਵਧ ਰਹੇ, ਕਾਰਨ ਕੀ?
ਜੀ। ਉਹਦੇ ਜੀ ਕਈ ਕਾਰਨ ਆ। ਸਭ ਤੋਂ ਵੱਡਾ ਕਾਰਨ ਤਾਂ ਹੈ ਗੌਰਮੈਂਟ ਦੀਆਂ ਪਾਲਿਸੀਜ਼ ਜੋ ਨੇ ਨਾ, ਉਹ ਕੁਦਰਤੀ ਖੇਤੀ ਦੇ ਪੱਖ ਦੀਆਂ ਨਹੀਂ ਹੈਗੀਆਂ। ਜੋ ਵੀ ਮੰਡੀਕਰਨ ਦਾ ਸਿਸਟਮ ਆ, ਜੋ ਵੀ ਸਬਸਿਡੀ ਦਾ ਸਿਸਟਮ ਆ, ਉਹ ਸਾਰਾ ਸਪੋਰਟ ਕਰਦਾ ਕੈਮੀਕਲ ਖੇਤੀ ਨੂੰ।
ਹੂੰ
ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ, ਕੁਦਰਤੀ ਖੇਤੀ ਬੰਦਾ ਆਪਦੇ ਦਮ ਤੇ ਕਰਦਾ। ਦੂਜਾ ਇਹ ਲੇਬਰ ਇੰਟੈਂਸਿਵ ਕੰਮ ਆ, ਲੇਬਰ ਅੱਜ ਕੱਲ੍ਹ ਖੇਤੀ ਚੋਂ ਬਾਹਰ ਹੋ ਗਈ।
ਹੂੰ
ਆਪਣੇ ਡਿਵੈਲਪ ਨੇਸ਼ਨ ਦੀ ਡੈਫੀਨੇਸ਼ਨ ਹੀ ਇਹੀ ਆ ਵੀ ਘੱਟ ਤੋਂ ਘੱਟ ਜਿਹੜੀ ਪਾਪੂਲੇਸ਼ਨ ਆ ਉਹ ਐਗਰੀਕਲਚਰ 'ਚ ਹੋਵੇ, ਬਾਕੀ ਇੰਡਸਟਰੀ 'ਚ ਜਾਵੇ, ਤਾਂ ਉਹਨੂੰ ਡਿਵੈਲਪ ਨੇਸ਼ਨ ਕਹਿੰਦੇ ਆ। ਸਾਡਾ ਦੇਸ਼ ਵੀ ਉਹੀ ਕਰ ਰਿਹਾ ਵੀ ਐਗਰੀਕਲਚਰ 'ਚੋਂ ਲੇਬਰ ਬਾਹਰ ਜਾਵੇ।
ਹੂੰ
ਬਟ ਇਹ ਲੇਬਰ ਦੇ ਸਿਰ 'ਤੇ ਹੀ ਖੇਤੀ ਹੋਣੀ, ਮੈਨੂਅਲ ਕੰਮ ਜ਼ਿਆਦਾ ਨੇ, ਮਿਹਨਤ ਜ਼ਿਆਦਾ ਜੀ।
ਹੂੰ
ਇਹਦੀ ਜਿਹੜੀ ਵੈਲਿਊ ਆ, ਜਿਹੜਾ ਇਹਦੇ ਗੁਣ ਨੇ, ਉਹ ਸਿੱਧੇ ਕਈ ਵਾਰ ਨਹੀਂ ਦਿਖਦੇ।
ਹੂੰ
ਜੇ ਇਕੱਲੇ ਪੈਸੇ ਦੇ ਨਾਲ ਕੰਪੇਅਰ ਕਰਦੇ ਹਾਂ ਤਾਂ ਕਈ ਵਾਰ ਇਹ ਖੇਤੀ ਐਂ ਲੱਗਦੀ ਹੈ ਫੇਲ ਆ,
ਅੱਛਾ, ਪੈਸੇ ਦੇ ਤਕੜੇ ਤਕੜੇ ਤੋਲਦੇ ਆ।
ਵੀ ਘਾਟੇ ਦਾ ਸੌਦਾ, ਇਕੱਲੇ ਇਕੱਲੇ ਪੈਸੇ ਦੇ ਤੱਕੜੇ ਤੋਲਦੇ। ਪਰ ਜੇ ਅਸੀਂ ਬਾਕੀ ਪੱਖ 'ਚ ਸੋਚਦੇ ਹਾਂ ਵੀ ਸਾਡੀ ਮਿੱਟੀ ਦੀ ਸਿਹਤ ਕੀ ਹੈ, ਸਾਡੇ ਬੱਚਿਆਂ ਦੇ ਉੱਤੇ ਕੀ ਇੰਪੈਕਟ ਆ, ਅਸੀਂ ਬੱਚਿਆਂ ਲਈ ਕੀ ਛੱਡ ਕੇ ਜਾ ਰਹੇ ਹਾਂ, ਸਾਡੀ ਸਿਹਤ ਕਿਹੋ ਜਿਹੀ ਹੈ, ਤਾਂ ਇਹ ਖੇਤੀ ਪਹਿਲੇ ਦਿਨ ਤੋਂ ਹੀ ਕਾਮਯਾਬ।
ਮੈਂ ਦੁਬਾਰਾ ਇਹ ਸਵਾਲ ਮੈਂ ਫੇਰ ਕਰਦਾ ਵੀ ਇਹ ਸੋਚਣ ਦਾ ਮਾਦਾ ਕਿੱਥੋਂ ਆਉਂਦਾ? 12 ਸਾਲ ਦਾ ਸਫ਼ਰ ਹੋ ਗਿਆ, ਸਬਰ ਕਿਵੇਂ ਆਉਂਦਾ ਇਹਨੂੰ? ਕਿਉਂਕਿ ਇੰਨਾ ਸਮਾਂ ਚ ਬੇਸਬਰੀ ਕਹਿ ਸਕਦੇ ਹਾਂ, ਬੇਚੈਨੀ ਕਹਿ ਸਕਦੇ ਹਾਂ, ਅਜੀਬ ਕਿਸਮ ਦੀ ਤਣਾਅ ਹੈ ਜਿਹੜਾ ਅੱਜ ਆਪਾਂ ਖੇਤ 'ਚ ਬੈਠੇ ਹਾਂ, ਮੈਨੂੰ ਵੀ ਠੀਕ ਲੱਗ ਰਿਹਾ ਤੁਹਾਡੇ ਖੇਤ ਬੈਠ ਕੇ ਅੱਜ।
ਜੀ, ਹਾਂਜੀ।
ਤੁਹਾਡੇ 'ਚ ਇਹ ਚੀਜ਼ ਕਿਵੇਂ ਡਿਵੈਲਪ ਹੋ ਜਾਂਦੀ ਹੈ?
ਇਹ ਜਦੋਂ ਆਪਾਂ ਕੁਦਰਤ ਦੇ ਨਾਲ ਜੁੜਦੇ ਹਾਂ ਜੀ, ਮੈਨੂੰ ਲੱਗਦਾ ਉਦੋਂ ਠਹਿਰਾਅ ਆਉਂਦਾ ਥੋੜ੍ਹਾ ਜ਼ਿੰਦਗੀ ਦੇ ਵਿੱਚ। ਸਾਨੂੰ ਇਹ ਸਮਝ ਆਉਂਦੀ ਹੈ, ਜਦੋਂ ਅਸੀਂ ਦੌੜ 'ਚ ਹੁੰਦੇ ਹਾਂ ਨਾ, ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਦੌੜ ਕਾਹਦੇ ਲਈ ਰਹੇ ਹਾਂ, ਅਸੀਂ ਇੰਨਾ ਪੈਸਾ ਕਾਹਦੇ ਲਈ ਕਮਾ ਰਹੇ ਹਾਂ। ਜੇ ਸਾਡੀਆਂ ਇਹਦੇ ਵਿੱਚ ਆ ਕੇ ਨਾ ਤੁਹਾਡਾ ਰਹਿਣ ਸਹਿਣ, ਇਕੱਲੀ ਜੀਵਨ, ਤੁਹਾਡੀ ਜੀਵਨ ਸ਼ੈਲੀ ਹੈ, ਖੇਤੀ ਇੱਕ ਜੀਵਨ ਸ਼ੈਲੀ ਹੈ ਜੀ।
ਹੂੰ।
ਤੁਹਾਨੂੰ ਕੀ ਲੋੜਾਂ ਨੇ ਸਾਨੂੰ ਉਹ ਪਤਾ ਲੱਗਦੀਆਂ। ਸਾਨੂੰ ਬਾਹਲੀਆਂ ਲੋੜਾਂ ਨਹੀਂ ਹੈ, ਸਾਨੂੰ ਚੰਗੀ ਸਿਹਤ ਹੋਵੇ, ਪਰਿਵਾਰ 'ਚ ਖੁਸ਼ੀ ਹੋਵੇ।
ਜ਼ਰੂਰਤਾਂ ਤੇ ਇੱਛਾਵਾਂ 'ਚ ਫਰਕ ਹੈ।
ਫਰਕ ਹੈ, ਉਹ ਤੁਹਾਨੂੰ ਆਪਣੇ ਆਪ ਜੀ ਕਲੀਅਰ ਹੋਣੀਆਂ ਸ਼ੁਰੂ ਹੋ ਜਾਂਦੀਆਂ। ਜਦੋਂ ਅਸੀਂ ਸਲੋ ਡਾਊਨ ਹੁੰਦੇ ਹਾਂ ਨਾ, ਉਦੋਂ ਹੀ ਚੀਜ਼ਾਂ ਦਿਖਣ ਲੱਗ ਜਾਂਦੀਆਂ ਵੀ ਕੀ ਸਾਡੀ ਜ਼ਰੂਰਤ, ਤੇ ਉਹ ਜ਼ਰੂਰਤਾਂ ਜਿਹੜੀਆਂ ਸਾਡੀਆਂ ਕੁਦਰਤੀ ਖੇਤੀ ਬਹੁਤ ਵਧੀਆ ਪੂਰੀਆਂ ਕਰਦੀ। ਹੁਣ ਅਸੀਂ ਜਦੋਂ ਨਾ ਇਹ ਕੁਦਰਤੀ ਖੇਤੀ ਜਦੋਂ ਸੋਚਦੇ ਹਾਂ, ਕੈਮੀਕਲ ਖੇਤੀ ਨਾਲ ਕੰਪੇਅਰ ਕਰਦੇ ਹਾਂ, ਅਸੀਂ ਕਦੇ ਇਹ ਨਹੀਂ ਕੰਪੇਅਰ ਕਰਦੇ ਵੀ ਇਹ ਹਸਪਤਾਲਾਂ ਦੇ ਬਿੱਲ ਨਹੀਂ ਜੋੜਦੇ ਕਦੇ ਵਿੱਚ। ਕਦੇ ਕੈਂਸਰ ਪੇਸ਼ੈਂਟ ਦਾ ਘਰ 'ਚ ਇੱਕ ਮਰੀਜ਼ ਵੀ ਕੈਂਸਰ ਦਾ ਹੋ ਗਿਆ, ਉਹਦਾ ਅਸੀਂ ਖਰਚਾ ਨਹੀਂ ਜੋੜਦੇ ਕਦੇ, ਕਿਉਂਕਿ ਉਹਦੇ ਨਾਲ ਅਸੀਂ ਰਿਲੇਟ ਨਹੀਂ ਕਰਦੇ। ਇਹ ਖੇਤੀ ਤੇ ਇਹਦਾ ਆਪਸ ਵਿੱਚ ਰਿਲੇਸ਼ਨ ਨਹੀਂ ਕਦੇ ਦੇਖਦੇ।
ਬਹੁਤ ਸਾਰੀਆਂ ਚੀਜ਼ਾਂ ਨੂੰ ਰਾਗੀ ਵੀ ਠੀਕ ਕਰਦੀ ਹੈ।
ਹਾਂ, ਰਾਗੀ ਦੇ ਵਿੱਚ ਨਾ ਜੀ ਇੱਕ ਗੁਣ ਹੈ, ਇਹਦੇ ਮਿਲਟ ਦੇ ਵਿੱਚ ਨਾ ਇੱਕ ਕਾਮਨ ਗੁਣ ਆ, ਉਹ ਹੈ ਇਹਦਾ ਲੋ ਗਲਾਈਸੈਮਿਕ ਇੰਡੈਕਸ। ਇਹ ਸ਼ੂਗਰ ਨਹੀਂ ਵਧਣ ਦਿੰਦੀ ਬਾਡੀ। ਉਹ ਸ਼ੂਗਰ ਨਾ ਵਧਣਾ ਇਕੱਲੇ ਡਾਇਬੀਟਿਕ ਪੇਸ਼ੈਂਟ ਲਈ ਨਹੀਂ, ਸਾਰੀ ਬਾਡੀ ਦੀ ਰਿਪੇਅਰ ਹੁੰਦੀ ਹੈ ਜਦੋਂ ਤੁਹਾਡੀ ਬਾਡੀ ਦਾ ਸ਼ੂਗਰ ਲੈਵਲ ਕੰਟਰੋਲ 'ਚ ਰਹਿੰਦਾ।
ਹੂੰ ਹੂੰ
ਤੇ ਦੂਜਾ ਜਿਹੜਾ ਸਾਰਿਆਂ ਦਾ ਕਾਮਨ ਗੁਣ ਆ, ਉਹ ਹੈ ਇਹਦੇ ਫਾਈਬਰਸ। ਇਹ ਫਾਈਬਰ ਹੋਣ ਦੇ ਕਾਰਨ ਕੀ ਹੈ, ਤੁਹਾਡੀ ਆਂਤੜੀਆਂ ਦੀ ਸਫਾਈ ਹੁੰਦੀ ਰਹਿੰਦੀ ਹੈ। ਉਹਦੇ ਕਾਰਨ ਕੀ ਹੈ, ਆਯੁਰਵੇਦ ਕਹਿੰਦਾ ਕਿ ਜੇ ਤੁਹਾਡਾ ਪੇਟ ਠੀਕ ਆ ਤਾਂ ਤੁਹਾਨੂੰ 80% ਬਿਮਾਰੀਆਂ ਠੀਕ ਹੋਏ, 80% ਬਿਮਾਰੀਆਂ ਪੇਟ ਤੋਂ ਹੁੰਦੀ। ਇਹ ਦੋ ਗੁਣ ਨੇ ਜੀ ਸਾਰੇ ਮਿਲਟ ਦੇ ਕਾਮਨ। ਰਾਗੀ ਦਾ ਇਹਨਾਂ ਦੋ ਤੋਂ ਬਿਨਾਂ ਅਲੱਗ ਹਰੇਕ ਦੇ ਅਲੱਗ-ਅਲੱਗ ਗੁਣ ਨੇ। ਇਹਦਾ ਗੁਣ ਇੱਕ ਐਕਸਟਰਾ ਜਿਹੜਾ ਹੈ ਉਹ ਹੈ ਚ ਹਾਈ ਕੈਲਸ਼ੀਅਮ।
ਕੈਲਸ਼ੀਅਮ ਦਾ ਸਭ ਤੋਂ ਵੱਧ ਸੋਰਸ ਹੈ ਵੱਡਾ।
ਬਹੁਤ ਵਧੀਆ ਸਰੋਤ ਹੈ। ਦੁੱਧ ਤੋਂ ਵੀ ਕਿਤੇ ਕਈ ਗੁਣਾ ਜ਼ਿਆਦਾ ਇਹ ਚ ਕੈਲਸ਼ੀਅਮ ਆ, ਤੇ ਉੱਚ ਕੋਟੀ ਦਾ ਕੈਲਸ਼ੀਅਮ, ਉਹ ਕੈਲਸ਼ੀਅਮ ਜਿਹੜਾ ਤੁਹਾਨੂੰ ਗੋਲੀਆਂ ਚੋਂ ਨਹੀਂ ਮਿਲਣਾ, ਉਹ ਕੈਲਸ਼ੀਅਮ ਜਿਹੜਾ ਤੁਹਾਡਾ ਬਾਡੀ ਈਜ਼ੀਲੀ ਰੈਡਲੀ ਅਬਜ਼ੌਰਬ ਕਰ ਸਕਦੀ, ਜਿਹਨੂੰ ਸੋਖ ਸਕਦੀ ਹੈ। ਤੇ ਬੱਚਿਆਂ ਦੇ ਲਈ ਖਾਸ ਕਰਕੇ ਰਾਗੀ ਬਹੁਤ ਵਧੀਆ, ਕਿਉਂਕਿ ਵੱਧਦੇ ਬੱਚਿਆਂ ਨੂੰ ਕੈਲਸ਼ੀਅਮ ਦੀ ਲੋੜ ਆ, ਤਾਂ ਉਹ ਇਹ 'ਚੋਂ ਪੂਰਤੀ ਮਿਲਦੀ ਹੈ। ਵਧੀਆ ਕੁਆਲਿਟੀ ਦਾ, ਉੱਚ ਕੁਆਲਿਟੀ ਦਾ ਕੈਲਸ਼ੀਅਮ ਹੈ ਜਿਹੜਾ ਉਹ ਮਿਲਦਾ।
ਅੱਛਾ।
ਇਦਾਂ ਹੀ ਬਾਕੀ ਜਿਹੜੇ ਮਿਲਟ ਨੇ ਉਹਨਾਂ ਸਾਰਿਆਂ ਦੇ ਅਲੱਗ-ਅਲੱਗ ਗੁਣ ਨੇ। ਦੋ ਗੁਣ ਕਾਮਨ ਨੇ, ਲੋ ਗਲਾਈਸੈਮਿਕ ਇੰਡੈਕਸ ਤੇ ਹਾਈ ਫਾਈਬਰ ਕੰਟੈਂਟ। ਇਹ ਦੋਨੇ ਕਾਮਨ ਗੁਣ ਨੇ, ਬਾਕੀ ਸਾਰਿਆਂ ਦੇ ਅਲੱਗ-ਅਲੱਗ ਆਪਦੇ ਆਪਦੇ ਗੁਣ ਨੇ। ਜਦੋਂ ਅਸੀਂ ਇਹਨਾਂ ਸਾਰਿਆਂ ਨੂੰ ਆਪਦੀ ਡਾਈਟ 'ਚ ਇਨਕਲੂਡ ਕਰਦੇ ਹਾਂ ਤਾਂ ਉਹ ਸਾਰਿਆਂ ਦੇ ਫਾਇਦੇ ਸਾਡੇ ਸਰੀਰ ਨੂੰ ਮਿਲਦੇ।
ਸਾਰਿਆਂ ਦੇ ਫਾਇਦੇ। ਇਹਦੇ ਲਈ ਜੇ ਵਧਾਉਣੀ ਹੈ ਖੇਤੀ ਤਾਂ ਇਹਦੇ ਲਈ ਕੀ ਕਰਨ ਦੀ ਲੋੜ ਹੈ?
ਇਹਦੇ ਲਈ ਜੀ ਦੇਖੋ, ਪਹਿਲਾਂ ਕੀ ਹੈ ਕਿ ਜਦੋਂ ਆਪਾਂ ਪਹਿਲਾਂ ਥੋੜ੍ਹੀ ਜਗ੍ਹਾ ਤੋਂ ਕਰਨੀ ਚਾਹੀਦੀ ਹੈ, ਕਿਉਂਕਿ ਇਹਦੇ ਵਿੱਚ ਖੇਤੀ ਸਾਡੇ ਬਜ਼ੁਰਗਾਂ ਨੇ ਤਾਂ ਕੀਤੀ ਹੈ, ਇੱਕ ਜਨਰੇਸ਼ਨ ਗੈਪ ਪੈ ਗਿਆ ਵਿੱਚੋਂ। ਤਾਂ ਥੋੜ੍ਹੀ ਜਗ੍ਹਾ ਦੇ ਵਿੱਚੋਂ ਤੁਸੀਂ ਜਿੰਨੀ ਮਰਜ਼ੀ ਬਾਹਰੋਂ ਸਿੱਖ ਲਈਏ ਤਾਂ ਗਲਤੀਆਂ ਹੁੰਦੀਆਂ, ਉਹ ਗਲਤੀਆਂ ਥੋੜ੍ਹੀ ਜਗ੍ਹਾ ਤੋਂ ਸਿੱਖ ਕੇ ਬੰਦਾ ਬਾਅਦ 'ਚ ਇਹਨੂੰ ਵਧਾ ਸਕਦਾ। ਪਰ ਇਹ ਖੇਤੀ ਇਕੱਲਿਆਂ ਦੀ ਖੇਤੀ ਨਹੀਂ ਹੈ, ਇਹ ਖੇਤੀ ਜੇ ਅਸੀਂ ਗਰੁੱਪ ਬਣਾ ਕੇ ਕਰੀਏ ਤਾਂ ਜ਼ਿਆਦਾ ਫਾਇਦੇਮੰਦ। ਪਰਿਵਾਰ ਦੇ ਜੀਅ ਜ਼ਿਆਦਾ ਹੋਣ, ਉਹ ਤਾਂ ਅੱਜ ਨਹੀਂ ਹੈਗੇ, ਤਾਂ ਅਸੀਂ ਕਿਸਾਨ ਇਕੱਠੇ ਹੋ ਕੇ ਖੇਤੀ ਨੂੰ ਵਧਾ ਸਕਦੇ ਹਾਂ। ਆਉਣ ਵਾਲਾ ਸਮਾਂ ਜਿਹੜਾ ਜੀ ਉਹ ਇਹਦਾ ਹੀ ਖੇਤੀ ਦਾ ਵਾ, ਤੇ ਗੌਰਮੈਂਟ ਦੀਆਂ ਪਾਲਿਸੀਜ਼ ਵੀ ਇਹਦੇ ਪੱਖ ਦੇ ਵਿੱਚ ਹੋਣ, ਤੇ ਜਿਹੜੀ ਅਵੇਅਰਨੈਸ ਆ ਅਸੀਂ ਸ਼ੁਰੂ ਕਰੀਏ। ਹਰੇਕ ਨੂੰ ਇਹੀ ਆ ਵੀ ਆਪਦੇ ਪਰਿਵਾਰ ਲਈ ਤਾਂ ਘੱਟੋ ਘੱਟ ਹਰੇਕ ਬੰਦਾ ਕਰੇ। ਜਦੋਂ ਤੁਸੀਂ ਆਪਦੇ ਪਰਿਵਾਰ ਲਈ ਕਰੋਗੇ, ਅਸੀਂ ਕੋਈ ਐਡਵਰਟਾਈਜ਼ਮੈਂਟ ਨਹੀਂ ਕੀਤੀ, ਕੋਈ ਬੋਰਡ ਨਹੀਂ ਲਾਇਆ, ਆਪਦੇ ਪਰਿਵਾਰ ਦੇ ਲਈ ਸ਼ੁਰੂ ਕੀਤੀ। ਜਦੋਂ ਕਿਸੇ ਡਿਮਾਂਡ ਆਈ ਗਈ ਉਸ ਹਿਸਾਬ ਨਾਲ ਖੇਤੀ ਨੂੰ ਵਧਾਈ ਗਏ।
ਹੂੰ
ਉਹ ਹੁਣ ਸਾਨੂੰ ਐਂ ਲੱਗਦਾ ਵੀ ਡਿਮਾਂਡ ਜ਼ਿਆਦੇ ਆ, ਪਰ ਉਨੀ ਅਸੀਂ ਪ੍ਰੋਡਕਸ਼ਨ ਨਹੀਂ ਦੇ ਪਾ ਰਹੇ।
ਹੂੰ ਦੇ ਨਹੀਂ ਪਾ ਰਹੇ।
ਤਾਂ ਉਹਦੇ ਲਈ ਕੀ ਹੈ ਕਿ ਵਧਾਵਾਂਗੇ, ਪਰ ਉਹਦੇ ਵਿੱਚ ਜਿਹੜੀਆਂ ਹੋਰ ਇਨਪੁਟਸ ਚਾਹੀਦੀਆਂ ਨੇ ਇਹ ਖੇਤੀ ਦੇ ਲਈ, ਲੇਬਰ ਚਾਹੀਦੀ ਆ, ਵਧੀਆ ਲੇਬਰ, ਉਹ ਵੀ ਇਹਦਾ ਬਹੁਤ ਇੰਪੋਰਟੈਂਟ ਪੱਖ ਆ। ਵਧੀਆ ਲੇਬਰ ਜੋ ਇਹ ਕੰਮ ਪਸੰਦੀਦਾ ਜਿਹਦਾ ਕੰਮ ਉਹ ਕਰ ਸਕੇ। ਤਾਂ ਇਹ ਸਭ ਚੀਜ਼ਾਂ ਨੂੰ ਦੇਖ ਕੇ ਫਿਰ ਤੁਸੀਂ ਵਧਾ ਸਕਦੇ ਹੋ।
ਨੌਜਵਾਨ ਪੀੜ੍ਹੀ ਕਰਨਾ ਚਾਹੇ ਤਾਂ ਉਹਨੂੰ ਕੀ ਕਰਨਾ ਚਾਹੀਦਾ?
ਹਾਂ, ਨੌਜਵਾਨ ਪੀੜ੍ਹੀ ਨੂੰ ਜੀ ਪਹਿਲਾਂ ਤਾਂ ਉਹਨੂੰ ਸਮਝਣਾ ਚਾਹੀਦਾ ਵੀ ਜ਼ਿੰਦਗੀ ਦੀਆਂ ਕੀ ਜ਼ਰੂਰਤਾਂ ਨੇ, ਕੀ ਇੰਪੋਰਟੈਂਸ ਆ। ਜਿਹੜੀ ਇਹ ਤੜਕ ਭੜਕ ਵਾਲੀ ਜ਼ਿੰਦਗੀ ਆ ਨਾ, ਉਹ ਥੋੜ੍ਹਾ ਚਿਰ ਹੀ ਚੰਗੀ ਲੱਗਦੀ ਹੈ। ਜਦੋਂ ਉਮਰ 'ਚੋਂ ਅਸੀਂ ਲੰਘ ਜਾਵਾਂਗੇ ਫਿਰ ਸਾਨੂੰ ਸਮਝ ਆਉਂਦਾ ਵੀ ਕੀ ਜ਼ਰੂਰਤ ਸੀ, ਪਰਿਵਾਰ 'ਚ ਰਹਿਣਾ, ਚੰਗੀ ਸਿਹਤ, ਦਿਮਾਗ 'ਚ ਠਹਿਰਾਓ, ਇਹ ਸਭ ਚੀਜ਼ਾਂ ਹੈ। ਪਰ ਜਦੋਂ ਤੁਸੀਂ ਇਹ ਖੇਤੀ ਕਰਨੀ ਸ਼ੁਰੂ ਕਰੋਗੇ, ਆਟੋਮੈਟਿਕਲੀ ਚੀਜ਼ਾਂ ਤੁਹਾਡੇ 'ਚ ਆਉਣੀਆਂ ਸ਼ੁਰੂ ਹੋ ਜਾਣੀਆਂ। ਜੇ ਸਾਨੂੰ ਇਹ ਔਖੀ ਲੱਗਦੀ ਹੈ ਖੇਤੀ ਜਾਂ ਘਾਟੇ ਦਾ ਸੌਦਾ ਲੱਗਦਾ, ਆਪਦੇ ਪਰਿਵਾਰ ਦੇ ਲਈ ਬੰਦਾ ਸ਼ੁਰੂ ਕਰ, ਉਹ ਤੋਂ ਹੀ ਸਾਨੂੰ ਸਮਝ ਆਉਣ ਲੱਗ ਜਾਣੀ ਹੈ ਵੀ ਆਹ ਕੈਮੀਕਲ ਖੇਤੀ ਘਾਟੇ ਦਾ ਸੌਦਾ, ਇਹ ਅਸੀਂ ਕਾਹਤੋਂ ਕਰੀ ਜਾਂਦੇ ਹਾਂ, ਇੰਨਾ ਅਸੀਂ ਪਾਣੀ ਵੇਸਟ।
ਪਰ ਸਮਝ ਕਰਕੇ ਆਊ, ਸਮਝ ਕਰਕੇ।
ਹਾਂਜੀ, ਸਮਝ ਕਰਕੇ ਆਓ।
ਹੂੰ
ਇਹਦਾ ਟੇਸਟ ਇੰਨਾ ਵਧੀਆ ਨਾ, ਜਦੋਂ ਤੁਸੀਂ ਇਹ ਚੀਜ਼ ਖਾ ਲਈ, ਕੁਦਰਤੀ ਖੇਤੀ ਦੀ ਉਪਜੀ ਹੋਈ ਚੀਜ਼ ਖਾ ਲਈ, ਤੁਸੀਂ ਬਾਜ਼ਾਰ ਦੀ ਚੀਜ਼ ਨਹੀਂ ਖਾ ਸਕਦੇ ਜੀ। ਤੁਹਾਨੂੰ 5 ਸਟਾਰ ਹੋਟਲ ਦਾ ਖਾਣਾ ਵੀ ਨਹੀਂ ਚੰਗਾ ਲੱਗਣਾ। ਫਿਰ ਤੁਹਾਨੂੰ ਲੱਗੂ ਵੀ ਯਾਰ ਨਹੀਂ, ਮੇਰੇ ਘਰ ਦਾ ਖਾਣਾ ਵਧੀਆ।
ਹੂੰ ਯਾਨੀ ਮਾਰਕੀਟ ਵਗੈਰਾ ਦੀ ਕੋਈ ਇਹ ਏਡੀ ਕੋਈ ਦਿੱਕਤ ਨਹੀਂ ਹੈ ਵੀ ਨਹੀਂ ਸੇਲ।
ਨਹੀਂ, ਮਾਰਕੀਟ ਤਾਂ ਜੀ ਦੇਖੋ ਸ਼ਹਿਰਾਂ ਦੇ ਵਿੱਚ ਤਾਂ ਲੋਕੀ ਲੱਭਦੇ ਫਿਰਦੇ ਆ।
ਹੂੰ
ਹੁਣ ਹਰੇਕ ਬੰਦਾ ਨਾ ਖਾਸ ਕਰਕੇ ਮਿਹਨਤ ਹੈ, ਮਿਹਨਤ ਹੈ ਇਹ 'ਚ ਹੈ।
ਪਰ ਮਿਹਨਤ ਮੰਗਦੀ ਹੈ, ਨਾਲ ਰਹਿਣਾ ਪੈਂਦਾ ਬੂਟਿਆਂ ਦੇ।
ਬਿਲਕੁਲ ਜੀ ਬਿਲਕੁਲ। ਇਹ ਨਹੀਂ ਵੀ ਤੁਸੀਂ ਛੱਡ ਕੇ ਕੈਮੀਕਲ ਖੇਤੀ ਤਾਂ ਆਪਾਂ ਛੱਡ ਕੇ ਨਾਲ ਬੰਦਾ ਜੌਬ ਕਰੀ ਜਾਂਦਾ, ਕੋਈ ਸਰਕਾਰੀ ਨੌਕਰੀ ਕਰੀ ਜਾਂਦਾ, ਤੇ ਉਹ ਇਹ ਨਹੀਂ, ਇਹ ਖੇਤੀ ਤੁਹਾਨੂੰ ਵਿੱਚ ਮੰਗਦੀ ਹੈ।
ਹੂੰ
ਹਰ ਰੋਜ਼ ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲੂਗਾ, ਸਿਖਾਉਂਦੀ ਹੈ ਖੇਤੀ ਇਹ।
ਹੂੰ ਜੀ, ਚਲੋ ਬਹੁਤ ਚੰਗਾ ਲੱਗਿਆ। ਕੋਈ ਮੈਸੇਜ ਦੇਣਾ ਚਾਹੋ?
ਮੇਰਾ ਤਾਂ ਇਹ ਮੈਸੇਜ ਹੈ ਕਿ ਸਿਹਤ ਨੂੰ ਇੰਪੋਰਟੈਂਸ ਦਈਏ, ਤੇ ਜਿਹੜੇ ਵੀ ਕਿਸਾਨ ਜਿਨ੍ਹਾਂ ਕੋਲ ਜ਼ਮੀਨ ਹੈ ਉਹ ਆਪਦੇ ਪਰਿਵਾਰ ਦੇ ਲਈ ਇਹ ਖੇਤੀ ਸ਼ੁਰੂ ਕਰਨ।
ਹੂੰ ਹੂੰ
ਜੇ ਹਰ ਪਰਿਵਾਰ ਆਪਦੇ ਪਰਿਵਾਰ ਦੇ ਲਈ ਵੀ ਖੇਤੀ ਇਹ ਸ਼ੁਰੂ ਕਰ ਦੇਵੇ ਤਾਂ ਪੰਜਾਬ ਦੇ ਹਜ਼ਾਰਾਂ ਏਕੜ ਕੁਦਰਤੀ ਖੇਤੀ ਦੇ ਅਧੀਨ ਆ ਜਾਣਗੇ। ਜੇ ਇੰਨੀ ਕੁ ਖੇਤੀ ਪੰਜਾਬ ਦੇ ਵਿੱਚ ਹੋਣੀ ਸ਼ੁਰੂ ਹੋ ਜੇ ਤਾਂ ਅਸੀਂ ਇੱਕ ਪ੍ਰੈਸ਼ਰ ਬਿਲਡ ਕਰਕੇ ਜਿਹੜੀਆਂ ਸਰਕਾਰ ਦੀਆਂ ਪਾਲਿਸੀਜ਼ ਆ, ਉਹ ਵੀ ਇੱਧਰ ਨੂੰ ਮੁੜ ਸਕਦੀਆਂ ਨੇ। ਤਾਂ ਆਪਣੇ ਪਰਿਵਾਰ ਦੇ ਲਈ ਅਸੀਂ ਡਿਮਾਂਡ ਪੈਦਾ ਕਰੀਏ, ਕਿਸਾਨਾਂ ਨੂੰ ਲੱਭੀਏ, ਜਿਹੜੇ ਜਿਹੜੇ ਕੰਜ਼ਿਊਮਰ ਨੇ, ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈ, ਉਹ ਸਿੱਧਾ ਕਿਸਾਨਾਂ ਨਾਲ ਸੰਪਰਕ ਕਰਨ। ਜਿਹੜੇ ਉਹਨਾਂ ਦੇ ਕੋਈ ਰਿਸ਼ਤੇਦਾਰ ਜਾਂ ਕੋਈ ਦੋਸਤ ਮਿੱਤਰ ਜਿਹੜਾ ਖੇਤੀ ਕਰਦਾ, ਉਹਦੇ ਕੋਲੇ ਡਿਮਾਂਡ ਕਰਨ ਵੀ ਭਾਈ ਤੂੰ ਆਹ ਚੀਜ਼ ਉਗਾ, ਅਸੀਂ ਤੇਥੋਂ ਖਰੀਦਾਂਗੇ, ਵਧੀਆ ਮੁੱਲ ਤੇ ਖਰੀਦਾਂਗੇ, ਪਰ ਤੂੰ ਕੁਆਲਿਟੀ ਵਧੀਆ ਕਰਨੀ, ਉਹਦੀ ਹੈਲਪ ਕਰੋ, ਉਹਦੇ ਖੇਤ ਜਾਓ, ਗੇੜਾ ਮਾਰੋ, ਉਹਨੂੰ ਸਮਝਾਓ, ਉਹਦੀ ਬਾਂਹ ਫੜੋ। ਇਹੀ ਹੈ ਜੀ ਵੀ ਆਪਾਂ ਕੁਦਰਤੀ ਖੇਤੀ ਵਾਲੇ ਪਾਸੇ ਮੁੜੀਏ। ਪੰਜਾਬ ਦੇ ਵਿੱਚ ਜੋ ਵੀ ਦਿੱਕਤਾਂ ਨੇ ਨਾ, ਉਹ ਸਾਰੀਆਂ ਠੀਕ ਹੋ ਜਾਣੀਆਂ ਸ਼ੁਰੂ ਹੋਣਗੀਆਂ। ਸਾਡੀ ਸਿਹਤ ਦੀ, ਸਾਡੇ ਜੋ ਮਨ ਦੇ ਵਿੱਚ ਸਾਡੇ ਹਨਾ ਕਾਹਲਾਪਨ ਆ ਜਾਂ ਕੜਵਾਹਟ ਆ, ਜੋ ਸਭ ਚੀਜ਼ਾਂ, ਉਹ ਤਾਂ ਸਭ ਚੀਜ਼ਾਂ ਦਾ ਹੱਲ ਇਹ ਕੁਦਰਤੀ ਖੇਤੀ ਦੇ ਵਿੱਚ ਹੈਗਾ ਜੀ।
ਬਹੁਤ ਚੰਗਾ ਲੱਗਿਆ, ਟਾਈਮ ਦੇਣ ਲਈ ਬਹੁਤ
ਬਹੁਤ ਧੰਨਵਾਦ।